ਉਹਦੇ ਕਰਕੇ ਆਪਾਂ ਦੂਜੀ ਰੋਡ ਵੀ ਬਲੋਕ ਕਰ ਜਦੋਂ ਵੀ ਜੀ ਬੰਬ ਵੀ
ਸਾਹਮਣੇ ਦਿਖਾ ਦਿਓ, ਲੋਕ ਇਹ ਨਾ ਸਮਝਣ ਕਿ ਬ- ਬਿਨਾਂ ਗੱਲ ਤੋਂ। ਦੇਖੋ ਤੁਸੀਂ ਇਹ ਕੱਲ ਜਿਹੜੀ ਇਹਨਾਂ ਨਾਲ ਤਸ਼ੱਦਦ ਹੋਇਆ, ਜਿਹੜਾ ਲਾਠੀ ਚਾਰਜ ਹੋਇਆ ਕੱਲ ਦੇ ਮਾਮਲੇ ਤੋਂ ਤੁਸੀਂ ਸ- ਜਾਣੂ ਹੋਵੋਗੇ ਕਿਸ ਤਰ੍ਹਾਂ ਲਾਠੀ ਚਾਰਜ ਕੀਤਾ ਗਿਆ ਸਿੰਘਾਂ ਉੱਤੇ। ਕੀ ਮੰਗ ਸੀ? ਜਸਟ ਇੰਨੀ ਕੁ ਮੰਗ ਸੀ ਵੀ ਸੀਐਮ ਆਵਾਸ ਪਹੁੰਚ ਕੇ ਸੀਐਮ ਨਾਲ ਗੱਲ ਕਰਨੀ। ਇੰਨੀ ਗੱਲ ਤੇ ਹੀ ਆਂਸੂ ਗੈਸ ਦੇ ਗੋਲੇ ਵੀ ਚੱਲੇ ਔਰ ਉਸ ਤੋਂ ਇਲਾਵਾ ਪਾਣੀ ਦੀਆਂ ਬੁਛਾੜਾਂ ਵੀ ਛੱਡੀਆਂ ਗਈਆਂ। ਉਹ ਬਹੁਤ ਹੀ ਬੁਰੀ ਤਰ੍ਹਾਂ, ਮਤਲਬ ਕਿ ਬਰੂਟਲੀ ਡਾਂਗਾਂ ਵੀ ਵਰ੍ਹਾਈਆਂ ਗਈਆਂ ਸਿੰਘਾਂ ਦੇ ਉੱਤੇ, ਉਹਨਾਂ ਦੇ ਸ਼ਸਤਰ ਵੀ ਖੋਹ ਲਿੱਤੇ ਗਏ।
ਸਾਰੀ ਪਿਕਚਰਸ ਆਪਾਂ ਵੀਡੀਓ ਸਾਰੇ ਪੰਥ ਕੋਲ, ਸਾਰੇ ਸਮਾਜ ਕੋਲ ਪਹੁੰਚ ਚੁੱਕੀ।
ਪਹੁੰਚ
ਉਹਦੇ ਵਿੱਚ ਵੀਰ ਜੀ ਇਹਨਾਂ ਨੇ ਜਿੱਦਾਂ ਪਾਣੀ ਦੀ ਬੁਛਾੜਾਂ, ਕੋਈ ਵੀ ਪ੍ਰੋਟੈਸਟ ਹੁੰਦੇ ਨੇ ਹੁੰਦੇ ਨੇ, ਚਲੋ ਇਹਨਾਂ ਨੇ ਕੀਤਾ, ਸਾਨੂੰ ਰੋਕਿਆ, ਆਪਸ 'ਚ ਹੋਇਆ ਜੀ ਸਾਰਾ ਕਲੈਸ਼ ਹੈ ਨਾ, ਪਰ ਜਿਹੜੇ ਇਹਨਾਂ ਨੇ ਗੋਲੇ ਛੱਡੇ ਨੇ ਵੀਰ ਜੀ, ਉਹ ਬੰਬ ਸੀ, ਐਕਚੁਅਲ ਦੇ ਵਿੱਚ ਉਹ ਬੰਬ ਨੇ।
ਹਾਂਜੀ ਹਾਂਜੀ ਓਕੇ।
ਈਵਨ ਮੈਨੂੰ ਮਿਲੀਆਂ ਵੀ ਨੇ ਕਈ ਜਿਹਦੇ ਵਿੱਚ ਚਿੱਲੀ ਸੀ, ਮਿਰਚਾਂ ਪਾਈਆਂ ਹੋਈਆਂ ਸੀ ਭਾਈ, ਜਿੱਥੇ ਉਹ ਇੱਕਦਮ ਧਰਤੀ ਤੇ ਵੱਜਦਾ ਸੀ ਤੇ ਉਹ ਮਿਰਚ ਖਿੜ ਜਾਂਦੀ ਸੀ ਤੇ ਕਿਸੇ ਦੇ ਅੱਖਾਂ 'ਚ, ਕੰਨਾਂ 'ਚ, ਐਵੇਂ ਬੜਾ ਮਤਲਬ ਜ਼ਿਆਦਾ ਉਹ ਚੀਜ਼ ਇਹਨਾਂ ਨੇ ਕੀਤੀ ਹੈ। ਇੱਕ ਸਾਨੂੰ ਇਸ ਚੀਜ਼ ਦਾ ਕੱਲ੍ਹ ਦਾ ਰੋਸ ਹੈ, ਜਿਹੜਾ ਇਹਨਾਂ ਨੇ ਸੌ ਤੋਂ ਵੱਧ ਜਿਹੜੇ ਬੰਬ ਮਾਰੇ ਨੇ ਚਲਾਤੇ, ਮਤਲਬ ਐਦਾਂ ਲੱਗ ਰਿਹਾ ਸੀ ਜਿਵੇਂ ਇੰਡੀਆ ਪਾਕਿਸਤਾਨ ਦਾ ਬਾਰਡਰ ਹੁੰਦਾ, ਚੀਨ ਦਾ ਬਾਰਡਰ ਹੁੰਦਾ, ਉੱਦਾਂ ਬੰਬ ਇਹਨਾਂ ਨੇ ਚਲਾਏ ਨੇ।
ਹਾਂਜੀ। ਜਥੇ ਤੌਰ ਤੇ ਤੁਸੀਂ ਜਾ ਰਹੇ, ਹਰ ਰੋਜ਼ ਜਥਾ ਤੁਹਾਡਾ ਜਾਂਦਾ, ਬੈਠ ਕੇ ਵਾਪਸ ਆ ਜਾਂਦਾ, ਪਰ ਇਸ ਤਰ੍ਹਾਂ ਰੋਕਣ ਦਾ ਕਾਰਨ ਕੀ ਲੱਗਾ?
ਜਥੇਦਾਰ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਪਿਉਰਾ, ਜਗਤਾਰ ਸਿੰਘ ਤਾਰਾ, ਬਲਵੰਤ ਸਿੰਘ ਰਾਜੋਆਣਾ, ਇਹ ਉਹ ਗੁਰਸਿੱਖ ਨੇ ਜਿਹੜੇ ਤੀਹ ਸਾਲ ਦੇ ਵਿੱਚ ਇੱਕ ਵਾਰੀ ਵੀ ਪਰੋਲ ਤੇ ਬਾਹਰ ਨਹੀਂ ਆਏ। ਅਸੀਂ ਚਾਹੁੰਦੇ ਹਾਂ ਕਿ ਆਪਾਂ ਬਾਰਾਂ ਤੇਰਾਂ ਮਹੀਨਾ ਖੋਲ੍ਹ ਕੇ ਵੀ ਦੇਖ ਲਿਆ, ਫਿਰ ਅਸੀਂ ਚਾਹੁੰਦੇ ਹਾਂ ਵੀ ਜਿਸ ਹਿਸਾਬ ਨਾਲ ਤੁਹਾਡੇ ਰਿਐਕਸ਼ਨਸ ਨੇ, ਅਸੀਂ ਸਾਰਾ ਪਰਿਵਾਰ ਦੁਬਾਰਾ ਆਪਣਾ ਬਿਠਾਉਣਾ ਚਾਹੁੰਦੇ ਹਾਂ ਇੱਥੇ।
ਹੂੰ। ਦੇਖਿਆ ਜਾਏ ਤੇ ਜਿਹੜਾ ਪਾਣੀ ਦੀ ਬੁਛਾਰ ਜਾਂ ਜਿਹੜਾ ਆਂਸੂ ਗੈਸ ਦੇ ਗੋਲੇ ਨੇ, ਬਿਨਾਂ ਆਰਡਰ ਤੋਂ ਚਲਾ ਨਹੀਂ ਸਕਦਾ ਅਫਸਰ।
ਬੰਬ ਚਲਾਣੇ ਆ ਨਾ, ਉਹ ਪਹਿਲੇ ਵੀਰ ਜੀ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਅਸੀਂ ਆਪਣੀ ਹੀ ਕੰਟਰੀ ਦੀ ਪਾਪੂਲੇਸ਼ਨ ਤੇ ਆਪਾਂ ਵਾਰ ਕਰਨ ਲੱਗੇ ਆ।
ਅੱਛਾ ਜੀ।
ਜੇ ਤੁਸੀਂ ਵਾਕਈ 'ਚ ਹੀ ਸਾਡੇ ਭਰਾ ਹੋ, ਸਾਡੀ ਗੱਲ ਸੁਣੋ ਤੇ ਮਸਲੇ ਹੱਲ ਕਰੋ। ਇੱਕ ਪਾਸੇ ਫਸਲਾਂ ਲਈ ਬੈਠੇ ਨੇ ਤੇ ਇੱਥੇ ਨਸਲਾਂ ਲਈ ਬੈਠੇ।
ਹੂੰ।
ਇਹ ਰਾਹ ਜਦੋਂ ਪਹਿਲੋਂ ਬੰਦ ਸੀ ਨਾ, ਇਹ ਖੋਲ੍ਹਿਆ ਗਿਆ ਸੀ ਇਸ ਸ਼ਰਤ ਕਿ ਕਿਉਂਕਿ ਭਿਉਰੇ ਹੁਣਾਂ ਦੀਆਂ ਜਿਹੜੀਆਂ ਆਪਣੇ ਪਿਓ ਪਰੋਲ ਉਹਨਾਂ ਨੂੰ ਦਿੱਤੀ ਜਾਵੇ, ਇਸ ਕਰਕੇ ਇਹ ਰਾਹ ਖੋਲ੍ਹਿਆ ਗਿਆ ਸੀ।
ਹਾਂਜੀ। ਅੱਛਾ ਜੀ।
ਸਹਿਮਤੀਆਂ ਹੋਈਆਂ ਸੀ ਇਸ ਪ੍ਰਸ਼ਾਸਨ ਦੇ ਨਾਲ।
ਅਮਰ
ਬੱਚੇ, ਬਜ਼ੁਰਗ ਸਾਰਿਆਂ ਤੇ ਤਸ਼ੱਦਦ ਬਹੁਤ ਮਤਲਬ ਬੁਰੀ ਤਰ੍ਹਾਂ, ਮਤਲਬ ਕਾਫੀ ਬੇਅਦਬੀ ਜਿਵੇਂ ਹਨਾ, ਕੇਸ ਫੜ ਫੜ ਕੇ, ਖਿੱਚ ਖਿੱਚ ਕੇ, ਧਰੂ ਧਰੂ ਕੇ।
ਹਾਂ, ਟੰਗ ਬਾਹਾਂ ਮਰੀ। ਹਾਂ, ਸ਼ਸਤਰ ਵੀ।
ਇਹ ਸਾਰੇ ਪੰਥ ਨੂੰ, ਸਾਰੇ ਆਪਾਂ ਸਿੱਖ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ ਤੇ ਬੰਦੀ ਸਿੰਘਾਂ ਦੀ ਜਿਹੜੀ ਗੱਲ ਹੈ ਵਰਲਡ ਪੱਧਰ ਤੇ ਚੱਕੀ ਜਾਵੇ।
ਕੈਮਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਕੌਮੀ ਮੋਰਚੇ 'ਚ। ਕੱਲ੍ਹ ਦੇ ਮਾਮਲੇ ਤੋਂ ਤੁਸੀਂ ਸ- ਜਾਣੂ ਹੋਵੋਗੇ ਕਿਸ ਤਰ੍ਹਾਂ ਲਾਠੀ ਚਾਰਜ ਕੀਤਾ ਗਿਆ ਸਿੰਘਾਂ ਉੱਤੇ।
ਕੀ ਮੰਗ ਸੀ? ਜਸਟ ਇੰਨੀ ਕੁ ਮੰਗ ਸੀ ਵੀ ਸੀਐਮ ਆਵਾਸ ਪਹੁੰਚ ਕੇ ਸੀਐਮ ਨਾਲ ਗੱਲ ਕਰਨੀ ਹੈ। ਇੰਨੀ ਗੱਲ ਤੇ ਹੀ ਆਂਸੂ ਗੈਸ ਦੇ ਗੋਲੇ ਵੀ ਚੱਲੇ ਔਰ ਉਸ ਤੋਂ ਇਲਾਵਾ ਪਾਣੀ ਦੀਆਂ ਬੁਛਾੜਾਂ ਵੀ ਛੱਡੀਆਂ ਗਈਆਂ। ਉਹ ਬਹੁਤ ਹੀ ਬੁਰੀ ਤਰ੍ਹਾਂ, ਮਤਲਬ ਕਿ ਬਰੂਟਲੀ ਡਾਂਗਾਂ ਵੀ ਵਰ੍ਹਾਈਆਂ ਗਈਆਂ ਸਿੰਘਾਂ ਦੇ ਉੱਤੇ, ਉਹਨਾਂ ਦੇ ਸ਼ਸਤਰ ਵੀ ਖੋਹ ਲਿੱਤੇ ਗਏ। ਪਰ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਨੇ ਮੋਰਚੇ ਦੇ ਇਸ ਟਾਈਮ, ਉਹ ਵੀ ਤੁਹਾਨੂੰ ਰਾਤ ਦੇ ਸਮੇਂ ਆਪਾਂ ਇੱਥੇ ਬੈਠੇ ਹੋਏ ਆ, ਸਾਡੇ ਨਾਲ ਸਿੰਘ ਬੈਠੇ ਹੋਏ ਆ। ਦੇਖੋ ਤੁਸੀਂ ਸਿੰਘ, ਪਹਿਲਾਂ ਕੋਈ ਮਾੜਾ ਜਿਹਾ ਕੈਮਰਾ ਘੁਮਾ ਦਿਓ ਸਾਰੇ। ਦੇਖੋ ਪਹਿਰਾ ਦੇ ਰਹੇ ਆ ਸਿੰਘ, ਕੀ ਕਾਰਨ ਆ ਪਹਿਰਾ ਦੇਣ ਦਾ ਵੀ ਗੱਲਬਾਤ ਕਰਾਂਗੇ। ਵੀਰ ਜੀ ਸਰਬਜੀਤ ਸਿੰਘ ਖਾਲਸਾ ਜੀ ਸਾਡੇ ਨਾਲ ਮੌਜੂਦ ਨੇ ਤੇ ਹਰਦੀਪ ਸਿੰਘ ਅਕਾਲੀ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਇਹ ਵੀ ਮੋਰਚੇ ਤੇ ਬਹੁਤ ਸਮੇਂ ਤੋਂ ਉਹਨਾਂ ਸਿੰਘਾਂ ਲਈ ਆਪਣੀ ਜਿਸ ਤਰ੍ਹਾਂ ਵੀ ਆਹੂਤੀ ਪਾ ਰਹੇ ਨੇ ਆਪਣੀ ਜ਼ਿੰਦਗੀ ਦੀ, ਕੀ ਸਮਾਂ ਦੇ ਰਹੇ ਨੇ ਕਿ ਕਿਸ ਤਰ੍ਹਾਂ ਸਾਡੇ ਬੰਦੀ ਸਿੰਘ ਬਾਹਰ ਆ ਸਕਣ। ਗੱਲਬਾਤ ਕਰਦੇ ਹਾਂ ਵੀਰ ਜੀ ਨਾਲ ਤੇ ਜਾਣਾਂਗੇ ਕੱਲ੍ਹ ਦੇ ਮਾਹੌਲ ਤੋਂ ਬਾਅਦ ਦਾ ਮਾਹੌਲ ਕਿੱਦਾਂ ਇਸ ਟਾਈਮ ਮੋਰਚੇ 'ਚ। ਤੇ ਵੀਰ ਜੀ ਨਾਲ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ ਜੀ, ਕੱਲ੍ਹ ਦਾ ਮਾਹੌਲ ਥੋੜ੍ਹਾ ਜ਼ਿਆਦਾ ਹੀ ਗਰਮ ਸੀ ਤੇ ਜੋਸ਼ ਵੀ ਸੀ ਤੇ ਉਸ ਵਿੱਚ ਬਹੁਤ ਕੁਝ ਹੋਇਆ ਵੀ। ਉਸ ਤੋਂ ਬਾਅਦ ਦਾ ਜਿਹੜਾ ਮਾਹੌਲ ਹੈ ਮੋਰਚੇ ਦਾ ਹੁਣ ਵੈਸੇ ਸ਼ਾਂਤ ਲੱਗ ਰਿਹਾ, ਪਰ ਤੁਸੀਂ ਵੀ ਇੱਥੇ ਰਾਤ ਦੇ ਸਮੇਂ ਪਹਿਰਾ ਦੇ ਰਹੇ ਹੋ, ਕੀ ਕਾਰਨ ਹੈ ਇੱਥੇ ਪਹਿਰਾ ਦੇਣ ਦਾ?
ਵੀਰ ਜੀ, ਕੱਲ੍ਹ ਸੱਤ ਜਨਵਰੀ ਵੀਹ ਸੌ ਪੱਚੀ ਦਾ ਦਿਨ ਸੀ, ਕਾਲ ਸੀਗੀ ਪ੍ਰਬੰਧਕਾਂ ਵੱਲੋਂ ਕਿ ਆਪਾਂ ਜਿਹੜਾ ਸੀਐਮ ਮੁੱਖ ਮੰਤਰੀ ਦੀ ਕੋਠੀ ਵੱਲ ਜਾਣਾ, ਤੇ ਉਹਦੇ ਮੁਤਾਬਕ ਹੀ ਸਾਰੇ ਵੱਖਰੇ ਵੱਖਰੇ ਕੁਝ ਜਥੇ ਬਣ ਬਣ ਕੇ ਗਏ ਤੇ ਜਿੱਦਾਂ ਸਾਰੀ ਪਿਕਚਰਸ ਆਪਾਂ ਵੀਡੀਓ ਸਾਰੇ ਪੰਥ ਕੋਲ, ਸਾਰੇ ਸਮਾਜ ਕੋਲ ਪਹੁੰਚ ਚੁੱਕੀਆਂ ਨੇ।
ਹਾਂਜੀ, ਓਕੇ ਓਕੇ, ਪਹੁੰਚ ਚੁੱਕੀ।
ਉਹਦੇ ਵਿੱਚ ਵੀਰ ਜੀ ਇਹਨਾਂ ਨੇ ਜਿੱਦਾਂ ਪਾਣੀ ਦੀ ਬੁਛਾੜਾਂ, ਕੋਈ ਵੀ ਪ੍ਰੋਟੈਸਟ ਹੁੰਦੇ ਨੇ ਹੁੰਦੇ ਨੇ, ਚਲੋ ਇਹਨਾਂ ਨੇ ਕੀਤਾ, ਸਾਨੂੰ ਰੋਕਿਆ, ਆਪਸ 'ਚ ਹੋਇਆ ਜੀ ਸਾਰਾ ਕਲੈਸ਼ ਹੈ ਨਾ, ਪਰ ਜਿਹੜੇ ਇਹਨਾਂ ਨੇ ਗੋਲੇ ਛੱਡੇ ਨੇ ਵੀਰ ਜੀ, ਉਹ ਬੰਬ ਸੀ ਐਕਚੁਅਲ ਦੇ ਵਿੱਚ, ਉਹ ਬੰਬ ਨੇ।
ਹਾਂਜੀ ਹਾਂਜੀ, ਓਕੇ,
ਹਾਂਜੀ, ਉਹ ਬੰਬ ਨੇ ਉਹ, ਤੇ ਉਹ ਉਹਦੇ ਵਿੱਚ ਇੱਕ ਤੇ ਬੜੀ ਮਾੜੀਆਂ ਗੈਸਾਂ ਇਹਨਾਂ ਨੇ ਨਾਲ ਸੀਗੀਆਂ ਉਹਦੇ ਵਿੱਚ, ਔਰ ਇਵੇਂ ਈਵਨ ਮੈਨੂੰ ਮਿਲੀਆਂ ਵੀ ਨੇ ਕਈ ਜਿਹਦੇ ਵਿੱਚ ਚਿੱਲੀ ਸੀ, ਮਿਰਚਾਂ ਪਾਈਆਂ ਹੋਈਆਂ ਸੀ ਭਾਈ ਸਾਹਿਬ, ਜਿੱਥੇ ਉਹ ਇੱਕਦਮ ਧਰਤੀ ਤੇ ਵੱਜਦਾ ਸੀ ਤੇ ਉਹ ਮਿਰਚ ਖਿਲ ਜਾਂਦੀ ਸੀ ਪੂਰੀ, ਤੇ ਕਿਸੇ ਦੇ ਅੱਖਾਂ 'ਚ, ਕੰਨਾਂ 'ਚ ਐਵੇਂ ਬੜਾ ਮਤਲਬ ਜ਼ਿਆਦਾ ਉਹ ਚੀਜ਼ ਇਹਨਾਂ ਨੇ ਕੀਤੀ ਹੈ।
ਹਾਂਜੀ,
ਤੇ ਉਹਦੇ ਕਰਕੇ ਉਹਦੇ ਰੋਸ ਵਿੱਚ ਆਪਾਂ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਾਲੀ ਗੋਲੇ ਦਾਗ ਦਿੱਤੇ, ਉਹਦੇ ਰੋਸ ਵਿੱਚ ਆਪਾਂ ਜਾ ਕੇ ਇੱਥੇ ਜਿਹੜਾ ਹੈ ਆਪਾਂ ਬਲੌਕ ਕੀਤਾ ਹੋਇਆ।
ਓਕੇ, ਬਿਲਕੁਲ ਬਲੌਕ ਕਰ ਦਿੱਤਾ।
ਵੀਡੀਓ ਦਿਖਾ ਰਹੇ ਹੋ ਤੁਸੀਂ, ਇਹ ਬਲੌਕ ਕਰਤੀ ਹੈ ਰੋਡ। ਸੈਕਿੰਡ ਰੋਡ ਜਿਹੜੀ ਆਪਾਂ ਜਦੋਂ ਵੀਰ ਜੀ ਦੋ ਸਾਲ ਪਹਿਲੇ ਇੱਥੇ ਬੈਠੇ ਸੀ ਮੋਰਚੇ ਤੇ, ਇਹ ਬਲੌਕਡ ਹੀ ਸੀ, ਇਦਾਂ ਹੀ ਰਿਹਾ, ਸੱਤ ਅੱਠ ਮਹੀਨੇ ਇਦਾਂ ਹੀ ਕੱਢੇ ਨੇ।
ਹੂੰ ਹੂੰ, ਬਲੌਕ ਦੀ, ਓਕੇ,
ਉਸ ਤੋਂ ਬਾਅਦ ਪ੍ਰਬੰਧਕਾਂ ਨੇ ਕਿਹਾ ਸੀ, ਜਦੋਂ ਤੁਸੀਂ ਦੇਖਿਆ ਸੀ ਸਾਰਾ ਗੁਰਚਰਨ ਸਿੰਘ ਜੀ ਹਵਾਰਾ ਜੀ ਦੇ ਜਿਹੜੇ ਫਾਦਰ ਨੇ, ਧਰਮੀ ਪਿਤਾ ਨੇ ਜੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਉਹ ਲੈਟਰ ਦੇਖਿਆ ਨਹੀਂ ਤੇ ਮੇਰੇ ਕੋਲ ਸਾਈਨ ਹੋ ਗਏ।
ਹਾਂਜੀ, ਧਰਮ ਧਾਰਮਿਕ ਪਿਤਾ ਨੇ,
ਉਹ ਆਪਾਂ ਸੁਣਿਆ, ਬੜੀ ਫੈਲੀ ਸੀ ਗੱਲ ਉਹ।
ਓਕੇ, ਆ ਵੀਡੀਓ ਫੈਲੀ
ਹਾਂਜੀ, ਵੀ ਆਪਣਾ ਵੈਸੇ ਤਾਂ ਕੋਈ ਵੀ ਕਿਸੇ ਕੋਲ ਲੈਟਰ ਆਉਂਦਾ, ਆਬਵੀਅਸਲੀ ਅੱਜ ਦੇ ਟਾਈਮ ਤੇ ਬੰਦਾ ਵੀ ਜੀ ਪੜ੍ਹਦਾ ਤਾਂ ਸਾਈਨ ਕਰਦਾ ਜੀ।
ਜਸਟ, ਬਿਲਕੁਲ,
ਤੇ ਉਹ ਬੜੀ ਅਣਗੌਲੀ ਜਿਹੀ ਗੱਲ ਲੱਗੀ ਤੇ ਇਹਨਾਂ ਨੇ ਪ੍ਰਬੰਧਕਾਂ ਨੇ ਉਦੋਂ ਕੁਝ ਰਾਜਾ ਰਾਜ ਸਿੰਘ ਵੀ ਆਦਿਕ ਵੀ ਜਿਹੜੇ ਗੁਰਸਿੱਖ ਸੀਗੇ, ਉਹਨਾਂ ਨੇ ਕਿਹਾ ਸੀ ਵੀ ਦੋ ਦਿਨ ਲਈ ਆਪਾਂ ਜਿਹੜਾ ਇਹਨੂੰ ਖੋਲ੍ਹ ਦਈਏ, ਫਿਰ ਬੰਦ ਕਰ ਦਾਂਗੇ।
ਹਾਂਜੀ, ਓਕੇ
ਉਹ ਦੋ ਦਿਨ ਹੀ ਨਹੀਂ ਆਏ ਵੀਰ ਜੀ।
ਓਕੇ।
ਇੱਕ ਸਾਨੂੰ ਇਸ ਚੀਜ਼ ਦਾ ਕੱਲ੍ਹ ਦਾ ਰੋਸ ਹੈ, ਜਿਹੜਾ ਇਹਨਾਂ ਨੇ ਸੌ ਤੋਂ ਵੱਧ ਜਿਹੜੇ ਬੰਬ ਮਾਰੇ ਨੇ, ਉਹਦੇ ਕਰਕੇ ਆਪਾਂ ਦੂਜੀ ਰੋਡ ਵੀ ਬਲੋਕ ਕਰ ਦਿੱਤੀ।
ਹਾਂ, ਮੈਂ ਸੁਣ ਦੇਖਿਆ ਵੀ ਰੋਡ ਆ ਖੁੱਲੀ ਹੋਈ ਸੀ ਸੱਤ ਅੱਠ ਮਹੀਨੇ ਤੋਂ, ਮਤਲਬ ਕਿ ਪਹਿਲਾਂ ਬੰਦ ਰਹੀ ਫਿਰ ਖੁੱਲੀ ਰਹੀ, ਅੱਜ ਤੁਸੀਂ ਹੁਣ ਦੋ ਦਿਨ ਤੋਂ ਕੱਲ੍ਹ ਤੋਂ ਬੰਦ ਕਰ ਦਿੱਤੀ ਹੈ।
ਹਾਂਜੀ ਜੀ, ਕੱਲ੍ਹ ਤੋਂ ਬੰਦ ਹੀ ਹੈ ਜੀ, ਉਦੋਂ ਦੀ ਬੰਦ ਹੀ ਹੋ ਗਈ ਜਦੋਂ ਵੀ ਜੀ ਬੰਬ ਹੀ ਚਲਾਤੇ।
ਹਾਂਜੀ,
ਮਤਲਬ ਐਦਾਂ ਲੱਗ ਰਿਹਾ ਸੀ ਜਿਵੇਂ ਇੰਡੀਆ ਪਾਕਿਸਤਾਨ ਦਾ ਬਾਰਡਰ ਹੁੰਦਾ, ਚੀਨ ਦਾ ਬਾਰਡਰ ਹੁੰਦਾ, ਉੱਦਾਂ ਬੰਬ ਇਹਨਾਂ ਨੇ ਚਲਾਏ ਨੇ ਕੱਲ੍ਹ।
ਬਿਲਕੁਲ।
ਤੇ ਅਗਰ ਇਹਨਾਂ ਨੇ ਨਾ ਇਹਨਾਂ ਨੇ ਬਜ਼ੁਰਗ ਦੇਖੇ ਨਾ ਬੱਚੇ ਦੇਖੇ, ਤੇ ਉਹ ਚੀਜ਼ ਸਾਨੂੰ ਬੜੀ ਹਰਟਿੰਗ ਹੋਈ ਹੈ ਕਿ ਇਹ ਇਹ ਭਰਾ ਕਹਿੰਦੇ ਨੇ, ਇੱਕ ਪਾਸੇ ਭਰਾ ਕਹਿੰਦੇ ਨੇ, ਦੂਜੇ ਪਾਸੇ ਬੰਬ ਮਾਰਦੇ ਨੇ।
ਹਾਂਜੀ, ਬਿਲਕੁਲ ਜੀ।
ਤੋ ਐਦਾਂ ਐਦਾਂ ਜਾਪਦਾ ਸੀ ਵੀ ਜਿੱਦਾਂ ਇਹ ਸਾਡੇ ਖੂਨ ਦੇ ਪਿਆਸੇ ਹੋਏ ਫਿਰਦੇ ਨੇ ਬਾਈ।
ਓਕੇ।
ਜੀ ਜੀ, ਇਹ ਮੈਂ ਹੁਣ ਸਟ੍ਰੇਟ ਅਵੇ ਇਹ ਗੱਲ ਕਰਨੀ ਚਾਹੁੰਦਾ ਵੀ ਕਿਤੇ ਨਾ ਕਿਤੇ ਜਿਹੜੀ ਇਹ ਇਹ ਹਿੰਦੂ ਸਾਮਰਾਜ ਦੇ ਵਿੱਚ ਜਿਹੜੇ ਇਹ ਲੋਕ ਬਹਿ ਗਏ ਨੇ, ਅੱਜ ਸਿਆਸਤ ਮਾਣ ਰਹੇ ਨੇ, ਜਿਨ੍ਹਾਂ ਦਾ ਕਬਜ਼ਾ ਆ ਪੂਰਾ, ਤੇ ਉਹ ਲੋਕ ਜਿਹੜੇ ਨੇ ਫੇਰ ਕਿਤੇ ਉਹੀ ਚੁਰਾਸੀ ਦਾ ਟਾਈਮ, ਸੰਤਾਲੀ ਦਾ, ਮਤਲਬ ਐਂ ਲੱਗਦਾ ਵੀਰੇ ਵੀ ਇਹਨਾਂ ਨੂੰ ਨਾ ਵੀ ਕਿਤੇ ਸਿੱਖ ਚੰਗੇ ਹੀ ਨਹੀਂ ਲੱਗਦੇ।
ਹੂੰ ਕਰਨ ਕੀ ਜਾ ਰਹੇ ਸੀ? ਕਹਿ ਰਹੇ ਮਤਲਬ ਕਿ ਚੰਡੀਗੜ੍ਹ ਨੂੰ ਵਧਣ ਤੋਂ ਰੋਕਦੇ ਕਿਉਂ ਨੇ? ਕਿਉਂਕਿ ਇੱਕ ਨੋਰਮਲ ਜੀ ਗੱਲ ਹੈ, ਜਥੇ ਤੌਰ ਤੇ ਤੁਸੀਂ ਜਾ ਰਹੇ, ਹਰ ਰੋਜ਼ ਜਥਾ ਤੁਹਾਡਾ ਜਾਂਦਾ, ਬੈਠ ਕੇ ਵਾਪਸ ਆ ਜਾਂਦਾ, ਪਰ ਇਸ ਤਰ੍ਹਾਂ ਰੋਕਣ ਦਾ ਕਾਰਨ ਕੀ ਲੱਗਾ ਤੁਹਾਨੂੰ?
ਹਾਂਜੀ ਵੀਰ ਜੀ, ਕਾਰਨ ਇਹੀ ਹੈ ਫਿਰ ਜਿਹੜੇ ਅੰਦਰ ਬੈਠੇ ਨੇ ਬਿਗ ਸ਼ਾਟਸ ਨੇ ਭਾਜੀ ਉਹ, ਜਥੇਦਾਰ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਪਿਉਰਾ, ਜਗਤਾਰ ਸਿੰਘ ਤਾਰਾ, ਬਲਵੰਤ ਸਿੰਘ ਰਾਜੋਆਣਾ, ਇਹ ਉਹ ਗੁਰਸਿੱਖ ਨੇ ਜਿਹੜੇ ਤੀਹ ਸਾਲ ਦੇ ਵਿੱਚ ਇੱਕ ਵਾਰੀ ਵੀ ਪਰੋਲ ਤੇ ਬਾਹਰ ਨਹੀਂ ਆਏ, ਇਹਨਾਂ ਨੂੰ ਮਿਲਦੀ ਨਹੀਂ ਪਰੋਲ।
ਹਾਂਜੀ ਹਾਂਜੀ ਹਾਂਜੀ। ਨੋਰਮਲ ਬਲਾਤਕਾਰੀ ਤਾਂ ਬਾਹਰ ਆਉਂਦੇ ਰਹਿੰਦੇ ਆ।
ਨਾਰਮਲ ਬਲਾਤਕਾਰੀ ਤੇ ਚਲੋ ਵੀਰ ਜੀ ਉਹਨਾਂ ਦਾ ਵੋਟ ਬੈਂਕ ਹੈ, ਉਹ ਤੇ ਆਣਾ ਹੀ ਹੈ, ਪਰ ਆਪਣੇ ਵਾਲੇ ਜਿਹੜੇ ਨੇ ਸਿੱਖ ਇਹ ਆਏ ਨਹੀਂ ਬਾਹਰ, ਇਹਨਾਂ ਨੇ ਬਿਲਕੁਲ ਉਹਨਾਂ ਦੀ ਸ਼ਕਲਾਂ ਨਹੀਂ ਦਿਖਾਈਆਂ।
ਹੂੰ,
ਤੇ ਅੱਜ ਤੀਹ ਤੀਹ ਸਾਲ ਤੋਂ ਬਾਅਦ ਵੀ ਕਿਤੇ ਵੀ ਵੀਰ ਜੀ ਕੋਈ ਮਤਲਬ ਹਨਾ ਇਨਜਸਟਿਸ ਹੀ ਹੈ ਸਾਡੇ ਨਾਲ, ਤੇ ਐਵੇਂ ਲੱਗਦਾ ਵੀ ਜਿੱਦਾਂ ਸਰਕਾਰਾਂ ਮਤਲਬ ਇਹਨਾਂ ਦਾ ਸਿੱਖਾਂ ਨਾਲ ਵਤੀਰਾ ਹੋ ਰਿਹਾ ਤੇ ਦੂਜਿਆਂ ਨਾਲ ਹੋ ਰਿਹਾ, ਸੋ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਜੀ ਹੋ ਰਹੀ ਹੈ।
ਬਿਲਕੁਲ। ਹਾਂ, ਕਾਨੂੰਨ।
ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਸਾਨੂੰ ਇਹ ਆਪਾਂ ਯੂਨਿਟੀ ਦੀ ਗੱਲ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਵੀ ਸਾਰੇ ਜਥੇਦਾਰ ਹਵਾਰਾ ਦੇ ਬਾਪੂ ਜੀ ਵੀ, ਰਾਜਾ ਰਾਜ ਸਿੰਘ ਨੇ, ਕੁਲਵਿੰਦਰ ਸਿੰਘ ਨੇ, ਸਾਰੇ ਆਪਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਦੋ ਸਾਲ ਤੋਂ ਬੈਠੇ ਹੋ ਵੀ ਸਾਡੇ ਨਾਲ ਸਾਡਾ ਸਾਥ ਦਿਓ ਇਸ ਮੋਰਚੇ ਵਿੱਚ, ਆਪਾਂ ਇਹਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ ਜੀ।
ਹੂੰ ਹੂੰ। ਹਾਂਜੀ, ਸਾਰੇ। ਹਾਂਜੀ ਹਾਂਜੀ। ਹੂੰ। ਤੇ ਕਿਵੇਂ ਲੱਗਦਾ ਕਿ ਇਹ ਰਸਤਾ ਰੋਕਣ ਨਾਲ ਕੀ ਅਸਰ ਪਊਗਾ ਸਰਕਾਰ ਤੇ?
ਵੀਰ ਜੀ ਅਸਰ ਇਹ ਪਏਗਾ, ਮੇਨ ਰੋਡ ਹੈ ਤਰਤਾਲੀ ਦੀ ਵੀਰ ਜੀ, ਠੀਕ ਹੈ ਨਾ, ਇਹਦੇ ਨਾਲ ਜੇ ਆਪਾਂ ਇਹ ਬਲੌਕਡ ਹੁੰਦਾ ਤੇ ਇਹਦੇ ਨਾਲ ਬਹੁਤ ਕੁਝ ਬਲੌਕ ਹੋਣਾ, ਨਾਲ ਦਾ ਆਲਾ ਦੁਆਲਾ ਸਾਰਾ ਬਲੌਕ ਹੋ ਜਾਂਦਾ ਵੀ।
ਹਾਂਜੀ। ਹੂੰ। ਓਕੇ।
ਤੇ ਦੂਜੀ ਗੱਲ ਇਹ ਹੈ ਕਿ ਆਪਾਂ ਆਪਾਂ ਚਾਹੁੰਦੇ ਹਾਂ ਕਿ ਆਪਾਂ ਜਿਵੇਂ ਪਹਿਲੇ ਬੈਠੇ ਸੀ ਉਦਾਂ ਹੀ ਬਹਿਣਾ ਚਾਹੁੰਦੇ ਹਾਂ ਦੁਬਾਰਾ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ ਆਪਾਂ ਬਾਰਾਂ ਤੇਰਾਂ ਮਹੀਨਾ ਖੋਲ ਕੇ ਵੀ ਦੇਖ ਲਿਆ, ਫਿਰ ਅਸੀਂ ਚਾਹੁੰਦੇ ਹਾਂ ਵੀ ਜਿਸ ਹਿਸਾਬ ਨਾਲ ਤੁਹਾਡੇ ਰਿਐਕਸ਼ਨਸ ਨੇ, ਅਸੀਂ ਸਾਰਾ ਪਰਿਵਾਰ ਦੁਬਾਰਾ ਆਪਣਾ ਬਿਠਾਉਣਾ ਚਾਹੁੰਦੇ ਹਾਂ ਇੱਥੇ, ਖਾਲਸਾ ਪੰਥ ਇਕੱਠਾ ਹੋਵੇ ਤੇ ਬਹਿ ਕੇ ਅਸੀਂ ਫੈਸਲੇ ਲਏ ਜਾਣ ਕਿ ਹੁਣ ਅੱਗੇ ਕੀ ਕਰਨਾ।
ਹੂੰ। ਜਦੋਂ ਕੱਲ ਜਦੋਂ ਇਹੋ ਜਿਹਾ ਮਾਹੌਲ ਬਣਿਆ, ਉਸ ਤੋਂ ਬਾਅਦ ਅਫਸਰਾਂ ਦੇ ਕੀ ਬਿਆਨ ਸੀ? ਮਤਲਬ ਅਫਸਰ ਕੀ ਕਹਿ ਰਹੇ ਸੀ? ਮਤਲਬ ਕਿ ਉਹਨਾਂ ਨੂੰ ਪੁੱਛਿਆ ਤੁਸੀਂ ਵੀ ਇਹ ਚੀਜ਼ ਕਿਉਂ ਹੋਈ?
ਅਫਸਰ ਹਾਂਜੀ
ਨਾਰਮਲ ਗੱਲ, ਜਿਵੇਂ ਉੱਥੇ ਸਿੰਘਾਂ ਨੂੰ ਰੋਕਿਆ ਗਿਆ, ਇੱਥੇ ਵੀ ਤੁਸੀਂ ਰੋਕ ਹੀ ਸਕਦੇ ਸੀ, ਜਾਂ ਸੌ ਡੇਢ ਸੌ ਬੰਦਾ ਉੱਥੇ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਉਸੇ ਤਰੀਕੇ ਇੱਥੇ ਵੀ ਗ੍ਰਿਫਤਾਰ ਕੀਤਾ। ਬੰਬ ਗੋਲੇ ਚਲਾਉਣ ਦਾ ਜਾਂ ਪਾਣੀ ਚਲਾਉਣ ਦਾ ਕਾਰਨ ਕੀ?
ਵੀਰ ਜੀ, ਅਫਸਰਾਂ ਦਾ ਮੂਡ ਤਾਂ ਬੜਾ ਮੈਨੂੰ ਹੋਰ ਜਿਹਾ ਲੱਗ ਰਿਹਾ ਸੀ। ਬਾਕੀ ਇਹ ਹੈਗਾ ਕਿ ਮਤਲਬ ਵਿਦਇਨ ਮਿੰਟਸ ਇਹਨਾਂ ਨੇ ਬਲਾ ਚਲਾਣੇ ਸ਼ੁਰੂ ਕਰਤੇ ਸੀ ਉਹ ਬੰਬ ਜਿਹੜੇ ਨੇ, ਤੇ ਉਹਦੇ ਨਾਲ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਪਹਿਲੇ ਹੀ ਤਿਆਰ ਨੇ, ਤਿਆਰ ਸੀਗੇ।
ਬਿਲਕੁਲ।
ਇਹਨਾਂ ਨੂੰ ਇਹ ਸੀ ਵੀ ਹਲਕੀ ਜਿਹੀ ਵੀ ਕੋਈ ਹਲਚਲ ਹੁੰਦੀ ਹੈ ਨਾ, ਇਹਨਾਂ ਨੂੰ ਪਿੱਛੇ ਆਰਡਰ ਸੀ ਕਿ ਬਸ ਜਿਹੜਾ ਅੱਗੇ ਆਂਦਾ ਭੁੰਨ ਕੇ ਰੱਖ ਦਿਓ, ਬਸ ਭੁੰਨ ਕੇ ਰੱਖ ਦਿਓ,
ਅੱਛਾ, ਹਾਂ, ਨਾਰਮਲ ਦੇਖਿਆ ਜਾਏ ਤੇ ਜਿਹੜਾ ਪਾਣੀ ਦੀ ਬੁਛਾਰ ਜਾਂ ਜਿਹੜਾ ਆਂਸੂ ਗੈਸ ਦੇ ਗੋਲੇ ਨੇ, ਬਿਨਾਂ ਆਰਡਰ ਤੋਂ ਚਲਾ ਨਹੀਂ ਸਕਦਾ ਅਫਸਰ, ਪੁਲਿਸ ਚਲਾ ਹੀ ਨਹੀਂ ਸਕਦੀ।
ਬਿਨਾਂ ਆਰਡਰ ਤੋਂ ਨਹੀਂ ਚੱਲਦਾ। ਹਾਂਜੀ ਵੀਰ ਜੀ, ਪਾਣੀ ਦਾ ਵੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਪਾਣੀ ਚਲੋ ਜਿਹੜਾ ਚੱਲਣਾ ਹੈ ਨਾ ਇੱਕ ਨਾਰਮਲ ਜਿਹੀ ਗੱਲ ਹੋ ਜਾਂਦੀ ਹੈ, ਪਰ ਜਿਹੜੇ ਬੰਬ ਚਲਾਣੇ ਆ ਨਾ, ਉਹ ਪਹਿਲੇ ਵੀਰ ਜੀ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਅਸੀਂ ਆਪਣੀ ਹੀ ਦੁਨੀਆ ਦੇ ਉੱਪਰ ਆਪਣੀ ਹੀ ਪਾਪੂਲੇਸ਼ਨ ਦੇ ਕੰਟਰੀ ਦੀ ਕੰਟਰੀ ਦੀ ਪਾਪੂਲੇਸ਼ਨ ਤੇ ਆਪਾਂ ਵਾਰ ਕਰਨ ਲੱਗੇ ਆ, ਤੇ ਉਹ ਉਹਦਾ ਫਿਰ ਜਿਹੜਾ ਵੀਰ ਜੀ ਉਹ ਬੜਾ ਮਾਇਨੇ ਰੱਖਦਾ, ਕਿਉਂਕਿ ਦੇਸ਼ ਦੇ ਅੰਦਰ ਹੀ ਹੈ ਨਾ ਅਸੀਂ ਅਜੇ, ਪੰਜਾਬ ਇਹ ਭਾਰਤ ਦਾ ਹਿੱਸਾ ਹੀ ਹੈ ਨਾ ਅਜੇ, ਤੇ ਉਹਦੇ ਨਾਲ ਉਹਨਾਂ ਨੂੰ ਚਾਹੀਦਾ ਨਾ ਸਾਰਾ ਪਹਿਰਾ ਵੀ ਅਸੀਂ ਤੁਹਾਡੇ ਲੋਕ ਆ, ਤੁਸੀਂ ਇਹ ਇੰਨੇ ਟਾਈਮ ਤੋਂ ਤੇ ਮਤਲਬ ਸਾਡੇ ਜਿਹੜੇ ਹੈਗੇ ਸੀ ਲੀਡਰਸ ਉਹ ਘਿਓ ਖਿਚੜੀ ਤੇ ਇੰਨਾ ਕੁਝ ਕਹਿੰਦੇ ਰਹੇ, ਜੇ ਤੁਸੀਂ ਵਾਕਈ 'ਚ ਹੀ ਸਾਡੇ ਭਰਾ ਹੋ, ਸਾਡੀ ਗੱਲ ਸੁਣੋ ਤੇ ਇਹ ਮਸਲੇ ਹੱਲ ਕਰੋ।
ਹਾਂ ਹਾਂ, ਅੱਛਾ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਇੱਕ ਪਾਸੇ ਫਸਲਾਂ ਲਈ ਬੈਠੇ ਨੇ ਤੇ ਇੱਥੇ ਨਸਲਾਂ ਲਈ ਬੈਠੇ।
ਹੂੰ ਦੇਖਿਆ ਜਾਏ ਤੇ ਭਾਈ ਸਾਹਿਬ, ਅੱਜ ਇੱਕ ਮਾਮਲਾ ਹੋਰ ਆਪਾਂ ਸੁਣਨ ਚ ਆਇਆ ਸੀ ਕਿ ਫੈਕਟਰੀ ਦਾ ਮਾਲਕ ਸਿੰਘ ਸਰਦਾਰ ਆਪਣਾ ਭਈਆਂ ਵੱਲੋਂ, ਪ੍ਰਵਾਸੀ ਭਈਆਂ ਵੱਲੋਂ ਕੁੱਟਿਆ ਗਿਆ ਉਹਨੂੰ, ਬਈ ਉਹਨੇ ਗੁਰਪੁਰਬ ਦੇ ਉੱਤੇ ਉਹ ਪਨੀ ਉੱਥੇ ਮੀਟ ਮੂਟ ਬਣਾ ਰਹੇ ਸੀ ਤਾਂ ਉਹਨੇ ਰੋਕਿਆ ਤਾਂ ਉਹਦੀ ਕੁੱਟਮਾਰ ਕਰ ਦਿੱਤੀ ਭਾਜੀ।
ਅੱਛਾ
ਦੇਖੋ, ਫੈਕਟਰੀ ਦਾ ਮਾਲਕ ਹੀ ਕੁੱਟ ਦਿੱਤਾ।
ਹਾਂਜੀ, ਪੰਚਕੂਲੇ ਦੀ ਗੱਲ ਹੈ ਜੀ ਇਹ, ਮੈਂ ਸੁਣਨ ਚ ਆਇਆ ਸੀ।
ਹਾਂ, ਐ ਮਤਲਬ ਇੱਥੇ ਮੋਹਾਲੀ ਜਾਂ ਪੰਚਕੂਲੇ ਕਿੱਥੇ ਦੀ ਗੱਲ ਹੈ ਨੇੜੇ ਤੇ।
ਹਾਂਜੀ ਹਾਂਜੀ ਹਾਂ, ਇਹ ਸੁਣਨ ਚ ਆਇਆ ਸੀ ਵੀਰ ਜੀ, ਨਾਲ ਦੇ ਆਪਣੇ ਸਿੰਘ ਕਾਫੀ ਐਕਟਿਵ ਨੇ ਤੇ ਉਹ ਗਏ ਵੀ ਨੇ ਇਸ ਮਸਲੇ ਦੇ ਵਿੱਚ ਤੇ ਉਹ ਹੋ ਗਈ ਹੈ ਕੰਪਲੇਨ।
ਦੇਖੋ ਤੁਸੀਂ, ਪ੍ਰਵਾਸੀ ਮਜ਼ਦੂਰਾਂ ਦਾ ਇੰਨੀ ਹਿੰਮਤ ਵੱਧ ਗਈ ਹੈ, ਕਿੱਥੇ ਕੰਮ ਕਰਨ ਵਾਲੇ ਮਾਲਕ ਤੇ ਹੀ ਹਮਲਾ ਕਰ ਦਿੱਤਾ। ਵੀ ਕੋਈ ਵੀ ਉਹਦੀ ਫੈਕਟਰੀ 'ਚ ਉਹਦਾ ਉਹਦਾ ਹੱਕ ਹੈ, ਉਹਦਾ ਰਾਈਟ ਹੈ, ਉਹਦਾ ਮਾਲਕ ਹੈ ਉੱਥੇ ਦਾ, ਵੀ ਉਹ ਕੁਝ ਵੀ ਚੀਜ਼ ਰੋਕ ਸਕਦਾ ਉੱਥੇ, ਤੇ ਉਹਨੂੰ ਤੇ ਕੁੱਟਣਾ ਮਾਰਨਾ ਕਿੱਥੇ ਕਿੰਨਾ ਕੁ ਜਾਇਜ਼ ਆ?
ਵੀਰ ਜੀ ਇਹ ਦੇਖੋ, ਕੁੱਟਮਾਰ ਤਾਂ ਸ਼ੁਰੂ ਹੋ ਹੀ ਗਈ ਹੈ ਸਿੱਖਾਂ ਨਾਲ, ਤੇ ਇਹ ਤੇ ਵੀਰ ਜੀ ਤੁਹਾਨੂੰ ਹੁਣ ਪੂਰੇ ਭਾਰਤ 'ਚ ਹੀ ਨਜ਼ਰ ਆਉਣਗੀਆਂ ਚੀਜ਼ਾਂ।
ਬਿਲਕੁਲ
ਇਹ ਐਗਜ਼ਾਮਪਲ ਜੇ ਟ੍ਰੇਲਰ ਹੁਣ ਚੱਲਣੇ ਹੀ ਚੱਲਣੇ ਨੇ ਅੱਗੇ।
ਬਿਲਕੁਲ। ਜਿਵੇਂ ਸਵੇਰੇ ਤੁਸੀਂ ਹੁਣ ਜਦੋਂ ਰਸਤਾ ਤੁਸੀਂ ਬੰਦ ਕਰ ਦਿੱਤਾ, ਪ੍ਰਸ਼ਾਸਨ ਖੁਲਵਾਉਣ ਵੀ ਆਇਆ ਤੁਹਾਡੇ ਕੋਲ?
ਬਿਲਕੁਲ ਆਇਆ ਵੀਰ ਜੀ, ਪ੍ਰਸ਼ਾਸਨ ਦੀ ਵੱਲ ਮੈਂ ਚਾਹੁੰਦਾ ਕਿ ਹਰਦੀਪ ਸਿੰਘ ਅਕਾਲੀ ਜੀ ਤੁਹਾਡੇ ਨਾਲ ਇਹ ਸ਼ੇਅਰ ਕਰਨਗੇ ਕੁਝ ਗੱਲ।
ਹਾਂ ਬਿਲਕੁਲ ਬਿਲਕੁਲ। ਹਾਂ, ਸਵੇਰੇ ਹਰਦੀਪ ਸਿੰਘ ਕਾਲੀ ਨਾਲ ਵੀ ਗੱਲ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੋਗੇ, ਸਵੇਰੇ ਜਦੋਂ ਪ੍ਰਸ਼ਾਸਨ ਤੁਹਾਡੇ ਕੋਲ ਰਸਤਾ ਖੁਲਵਾਉਣ ਆਇਆ ਤੇ ਕੀ ਗੱਲਬਾਤ ਹੋਈ?
ਦੇਖੋ ਜੀ, ਪ੍ਰਸ਼ਾਸਨ ਜਿਸ ਟਾਈਮ ਤੇ ਇੱਥੇ ਗੱਲ ਕਰਨ ਆਇਆ ਤੇ ਕੁਛ ਮੋਹਤਬਾਰ ਬੰਦੇ ਜਿਹੜੇ ਮੋਰਚੇ ਦੇ ਉਹ ਨਾਲ ਆਏ ਸੀ, ਤੇ ਉਹਨਾਂ ਨੇ ਨਾਲ ਆ ਕੇ ਜਾਣੀ ਕਿ ਗੱਲ ਕੀਤੀ ਕਿ ਸਾਡੀ ਗੱਲ ਹੋ ਗਈ ਆਪਸ 'ਚ, ਜਾਣੀ ਕਿ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਕਿ ਹਾਂ ਵੀ ਕੋਈ ਗੱਲ ਨਹੀਂ, ਮੁਲਾਜ਼ਮ ਹੀ ਕਰਨ ਲੱਗ ਪਿਆ ਅਸੀਂ ਵੀ ਆਪਦੇ ਹੀ ਆ ਫਲਾਨਾ, ਜਿੱਦਾਂ ਜਿੱਦਾਂ ਕਰਦੇ ਹੁੰਦੇ ਜੀ ਉਹ।
ਹਾਂਜੀ ਹਾਂਜੀ, ਓਕੇ, ਹਾਂਜੀ ਹਾਂਜੀ,
ਤੇ ਮੋਹਤਬਾਰ ਵੀ ਉਹ ਕਰਨ ਲੱਗ ਪਏ ਜੀ, ਰਾਹ ਖੋ ਰਾਹ ਖੋਲੋ ਜੀ, ਰਾਹ ਖੋਲੋ। ਇੱਥੇ ਕਹਿ ਕੇ ਸਿੰਘਾਂ ਨੂੰ ਚਲੇ ਗਏ ਰਾਹ ਖੋਲ੍ਹਣ ਵਾਸਤੇ।
ਹੂੰ
ਜਦ ਕਿ ਇਹ ਰਾਹ ਜਦੋਂ ਪਹਿਲੋਂ ਬੰਦ ਸੀ ਨਾ, ਇਹ ਖੋਲਿਆ ਗਿਆ ਸੀ ਇਸ ਸ਼ਰਤ ਕਿ ਕਿਉਂਕਿ ਭਿਓਰੇ ਹੋਣਾ ਦੀਆਂ ਜਿਹੜੀਆਂ ਆਪਣੇ ਪਿਓ ਪੈਰੋਲ ਉਹਨਾਂ ਨੂੰ ਦਿੱਤੀ ਜਾਵੇ।
ਹਾਂਜੀ। ਅੱਛਾ ਜੀ।
ਇਸ ਕਰਕੇ ਇਹ ਰਾਹ ਖੋਲਿਆ ਗਿਆ ਸੀ, ਸਹਿਮਤੀਆਂ ਹੋਈਆਂ ਸੀ ਇਸ ਪ੍ਰਸ਼ਾਸਨ ਦੇ ਨਾਲ।
ਅੱਛਾ, ਮਤਲਬ ਤੁਹਾਡੀ ਜਿਹੜੀਆਂ ਸ਼ਰਤਾਂ ਸੀ ਉਹ ਸਹਿਮਤ ਹੋਏ?
ਹਾਂਜੀ ਹਾਂਜੀ, ਇਹ ਪ੍ਰਸ਼ਾਸਨ ਨਾਲ ਸਹਿਮਤ ਹੋ- ਹੋਏ ਸੀ, ਤਾਂ ਕਰਕੇ ਰਾਹ ਖੋਲਿਆ ਗਿਆ ਸੀ ਉਸ ਟਾਈਮ ਤੇ। ਪਰ ਇਹ ਸਾਰੇ ਹੀ ਜਿੰਨੀਆਂ ਵੀ ਗੱਲਾਂ ਹੋਈਆਂ ਸੀ, ਸਾਰਿਆਂ ਤੋਂ ਮੁੱਕਰ ਗਿਆ ਪ੍ਰਸ਼ਾਸਨ।
ਓਕੇ।
ਇਹਨਾਂ ਨੇ ਸਾਰੀਆਂ ਗੱਲਾਂ ਤੋਂ ਹੀ ਮੁੱਕਰ ਗਏ। ਇਸੇ ਕਰਕੇ ਹੀ ਚੰਡੀਗੜ੍ਹ ਦਾ ਜਾਣ ਦਾ ਜਿਹੜਾ ਆਪਣੇ ਕੀਤਾ ਗਿਆ ਪ੍ਰੋਗਰਾਮ, ਕਿਉਂਕਿ ਜਦੋਂ ਇਹ ਸਾਰੇ ਹੀ ਹੀਲਿਆ ਵਸੀਲਿਆਂ ਤੋਂ ਨਿਕਲ ਗਿਆ ਮਸਲਾ, ਤੇ ਉਦੋਂ ਜਾਣ ਦਾ ਬਣਾਇਆ।
ਹਾਂਜੀ।
ਪਰ ਗੱਲ ਇਹ ਆ ਕਿ ਜੇ ਜਾਣ ਦਾ ਬਣਾਇਆ ਸੀ ਤੇ ਜੇ ਇਹ ਰਾਹ ਵੀ ਉਸੇ ਮਸਲਿਆਂ ਦਾ ਕਰਕੇ ਅਸੀਂ ਖੋਲਿਆ ਸੀ, ਤਾਂ ਇਹ ਵੀ ਬੰਦ ਕਰਨਾ ਬਣਦਾ ਕਿ ਨਹੀਂ ਬਣਦਾ?
ਹੂੰ। ਬਿਲਕੁਲ।
ਇਹ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਰਾਹ ਨੂੰ ਅਸੀਂ ਦੁਬਾਰਾ ਫਿਰ ਬੰਦ ਕੀਤਾ ਜਾਵੇ।
ਇਸ ਟਾਈਮ ਕੋਈ ਵੀ ਆਗੂ ਮੌਜੂਦ ਨਹੀਂ ਹੈਗਾ ਔਨ the spot, ਮਤਲਬ ਕਿ ਜੇ ਰਾਤ ਨੂੰ ਕੋਈ ਗੱਲਬਾਤ ਹੋ ਜੇ ਕੱਲ ਦਾ, ਉਸ ਤੋਂ ਮਾਮਲੇ ਤੋਂ ਬਾਅਦ ਕੋਈ ਮੌਜੂਦ ਨਹੀਂ ਹੈਗਾ ਇੱਥੇ?
ਦੇਖੋ ਜੀ, ਇੱਥੇ ਅਸੀਂ ਤੇ ਨਹੀਂ ਕੋਈ ਵੀ ਅੱਜ ਤੱਕ ਜਦੋਂ ਦੇ ਬੈਠੇ ਆ, ਮੇਰੇ ਹਿਸਾਬ ਨਾਲ ਦੋ ਸਾਲ ਤੋਂ ਉੱਤੇ ਹੋ ਗਿਆ ਜੀ, ਇੱਕ ਦਿਨ ਉੱਤੇ ਹੀ ਹੋ ਗਿਆ।
ਹਾਂ। ਅੱਛਾ ਜੀ। ਅੱਛਾ ਜੀ।
ਤੇ ਅਸੀਂ ਨਹੀਂ ਕੋਈ ਆਗੂ ਇੱਥੇ ਪਹਿਲੋਂ ਪਹਿਲੋਂ ਕੋਈ ਕੋਈ ਇੱਕ ਦੋ ਰਹਿੰਦਾ ਸੀ, ਹੁਣ ਤਾਂ ਅਸੀਂ ਨਹੀਂ ਦੇਖਦੇ ਕੋਈ ਰਹਿੰਦਾ ਹੋਵੇ, ਕੋਈ ਵੀ ਨਹੀਂ ਰਹਿੰਦਾ।
ਚਲੇ ਜਾਂਦੇ ਆ ਘਰ।
ਆ ਜਾਂਦੇ ਸਵੇਰੇ ਪੋਚਮੀਆਂ ਬੰਨ ਕੇ ਆ ਜਾਣਾ ਉਹਨਾਂ ਨੇ, ਚੌਧਰਦਾਰੀਆਂ ਕਰਕੇ ਸ਼ਾਮਾਂ ਨੂੰ ਘਰਾਂ ਨੂੰ।
ਤੇ ਮਤਲਬ ਕੋਈ ਮੋਰਚੇ ਦਾ ਬਹੁਤਾ ਜ਼ਿਆਦਾ ਕੋਈ ਧਿਆਨ ਦੇ ਵੀ ਨਹੀਂ ਰਿਹਾ
ਹਾਂਜੀ।
ਨਾ ਨਾ
ਨਾ ਉਹਦਾ ਰੱਖ ਰਖਾਵ ਜਾਂ ਲੋਕਾਂ ਦੀ ਲੋਕਾਂ ਦਾ ਧਿਆਨ ਰੱਖਣਾ ਜਾਂ ਸਿੰਘਾਂ ਦਾ ਧਿਆਨ ਰੱਖਣਾ, ਕੋਈ ਵੀ
ਤੇ ਵੀ ਜੀ ਆਪਣਾ ਪਾਰਟਿਕੂਲਰ ਕੋਈ ਆਗੂ ਸਾਡੇ ਕੋਲ ਆਗੂਆਂ ਦੇ ਵਿੱਚੋਂ ਜਾਂ ਕਮੇਟੀ 'ਚ ਕੋਈ ਆ ਕੇ ਕਿਸੇ ਨੇ ਗੱਲ ਕੀਤੀ? ਕਿਉਂਕਿ ਸਵੇਰ ਦੇ ਇਸ ਜ਼ਿਆਦਾ ਮਾਰਨਿੰਗ 'ਚ ਕਿਸੇ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ?
ਹਾਂ ਹਾਂ ਬਿਲਕੁਲ ਬਿਲਕੁਲ। ਕੋਈ ਮਤਲਬ ਕਿ ਕਿਸੇ ਬੰਦੇ ਨੇ ਇੱਥੇ ਦੇ ਮੋਹਤਬਰ ਬੰਦੇ ਨੇ ਕਿਸੇ ਤਰ੍ਹਾਂ ਦੀ ਬੈਠ ਕੇ ਤੁਹਾਡੇ ਨਾਲ ਗੱਲ ਕੀਤੀ?
ਦੇਖੋ ਜੀ, ਸਾਡੇ ਨਾਲ ਨਹੀਂ ਹੋਈ, ਇੱਥੇ ਸਿੰਘ ਬੈਠੇ ਸੀ, ਉਹਨਾਂ ਨੇ ਥੋੜੇ ਕੋਈ ਬਚਨ ਕਰਕੇ ਗਏ ਸੀ ਉਹ। ਹੁਣ ਇਹ ਨਹੀਂ ਪਤਾ ਉਹਨਾਂ ਨੇ ਕੀ ਬਚਨ ਕੀਤੇ ਉਹਨਾਂ ਦੇ ਬਾਰੇ।
ਤੁਸੀਂ ਫਿਰ ਕੀ ਜਵਾਬ ਦਿੱਤਾ, ਮਤਲਬ ਕਿ ਤੁਸੀਂ ਕੀ ਜਵਾਬ ਦਿੱਤਾ ਵੀ ਰਸਤਾ ਨਹੀਂ ਖੁੱਲੇਗਾ?
ਦੇਖੋ ਜੀ, ਅਸੀਂ ਇੱਥੇ ਖੜੇ ਸੀ, ਪਰ ਉਹ ਬਸ ਇੰਨੀ ਗੱਲ ਜਦੋਂ ਕਹਿ ਕੇ ਤੁਰ ਗਏ, ਅਸੀਂ ਬਸ ਖੜੇ ਸੀ ਕਿ ਜਦੋਂ ਕੋਈ ਹੱਥ ਲਾਊਗਾ ਉਸ ਤੋਂ ਬਾਅਦ ਚ ਅਸੀਂ ਦੇਖਾਂਗੇ ਕੌਣ ਲਾ ਰਿਹਾ, ਹਨਾ, ਫੇਰ ਸਾਡੀ ਜਾਣੀ ਕਿ ਕਾਰਵਾਈ ਬਣਦੀ ਕਰਨੀ, ਹਨਾ।
ਹੂੰ।
ਪਰ ਉੱਥੇ ਕਿਸੇ ਨੇ ਵੀ ਜਾਣੀ ਕਿ ਨਾ ਪੁਲਿਸ ਪ੍ਰਸ਼ਾਸਨ ਨੇ ਹੱਥ ਲਾਇਆ ਬੈਰੀਕੇਡ ਨੂੰ ਕਿਸੇ ਨੂੰ, ਉਹ ਵੀ ਆਪਦਾ ਚਲੇ ਗਿਆ, ਤੇ ਜਿਹੜੇ ਆਗੂ ਸੀ ਉਹ ਵੀ ਆਪਦਾ ਬਸ ਐਂ ਕਰ ਕਰੇ ਤੇ ਚਲੇ ਗਏ, ਜਾਣੀ ਕਿ ਹੱਥ ਕਿਸੇ ਨੇ ਨਹੀਂ ਲਾਇਆ।
ਹਾਂ। ਅੱਛਾ,
ਮੋਟਰ ਰੋਡਵੇ ਖੋਲ੍ਹਣ ਦੇ ਲਈ ਕਮਾਂਡਰ।
ਤੇ
ਤੁਸੀਂ ਮਤਲਬ ਕਿ ਇਹ ਜਿਹੜਾ ਉਹਨਾਂ ਨੇ ਕੁਝ ਕਿਹਾ ਤੁਹਾਨੂੰ?
ਨਹੀਂ ਜੀ, ਦੇਖੋ ਮੰਗ ਕੋਈ ਨਹੀਂ, ਕਹਿਣ ਦਾ ਮਤਲਬ ਇਹ ਆ, ਅਸੀਂ ਤੇ ਕਮੇਟੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਬਈ ਜੇ ਆਪਾਂ ਰਾਹ ਖੋਲਣ ਲਈ ਇਹ ਸ਼ਰਤਾਂ ਜਿਹੜੀਆਂ ਮਨਾਈਆਂ ਸੀ, ਜੇ ਉਹ ਨਹੀਂ ਮੰਨੀਆਂ ਜਾਂਦੀਆਂ ਤੇ ਆਪਦਾ ਦੁਬਾਰਾ ਬੰਦ ਕੀਤਾ ਜਾਵੇ।
ਬੰਦ ਕੀਤਾ ਜਾਵੇ।
ਇਹ ਖੋਲਣ ਦਾ ਮਤਲਬ ਨਹੀਂ ਬਣਦਾ। ਜੇ ਫਿਰ ਤੇ ਤੁਸੀਂ ਜਿੰਨਾ ਚਿਰ ਅਗਲੇ ਦੇ ਚੁੰਡੀ ਨਹੀਂ ਵੱਢੋਗੇ ਨਾ, ਤੇ ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣਨੀ।
ਬਿਲਕੁਲ ਜੀ।
ਜੇ ਅੱਜ ਗੱਲ ਸੁਣਾਉਣੀ ਹੈ ਤਾਂ ਤੁਹਾਨੂੰ ਚੁੰਡੀ ਵੱਢਣੀ ਪੈਣੀ ਆ, ਨਿਵੇਸਲੇ ਹੋ ਕੇ ਨਹੀਂ ਬੈਠਾ ਜਾਣਾ।
ਮੈਂ ਦੇਖਿਆ ਮੈਂ ਦੇਖਿਆ ਭਾਈ ਸਾਹਿਬ ਉਧਰ ਕੈਮਰਾ ਘੁਮਾ ਦਿਓ ਮਾੜਾ ਜਿਹਾ, ਦੇਖ ਲਓ ਭਚੰਗੀ ਬੈਠੇ ਛੋਟੇ ਛੋਟੇ ਹਨਾ। ਇਹ ਕੱਲ ਇਹਨਾਂ ਨੂੰ ਵੀ ਚੁੱਕ ਲਿਆ ਸੀ ਭਾਈ ਸਾਹਿਬ ਹਨਾ? ਇਹਨਾਂ ਤੋਂ ਨਹੀਂ ਚੁੱਕਿਆ ਸੀ? ਮਤਲਬ ਕੋਈ ਦੋ ਬੱਚੇ ਨੌਜਵਾਨ ਬੱਚੇ ਵੀ ਚੁੱਕੇ ਸੀ ਪੁਲਿਸ ਨੇ, ਮਤਲਬ ਕਿ ਭਝੰਗੀ।
ਹਾਂਜੀ ਵੀ ਪੰਜਾਹ ਤੋਂ ਵੱਧ ਜਿਹੜੇ ਨੇ ਗ੍ਰਿਫਤਾਰੀ ਕੱਲ ਹੋਈ ਹੈ, ਪਰ ਚਲੋ ਉਹਨਾਂ ਨੂੰ ਸੇਮ ਡੇ ਉਹਨਾਂ ਨੇ ਜਦੋਂ ਪੰਜ ਵਜੇ ਤੱਕ ਸੀਗਾ ਪ੍ਰੋਟੈਸਟ, ਉਸ ਤੋਂ ਬਾਅਦ ਛੱਡਤਾ ਸੀ ਜੀ।
ਹਾਂਜੀ।
ਪਰ ਇਹ ਹੈ ਕਿ ਬੱਚੇ, ਬਜ਼ੁਰਗ ਸਾਰਿਆਂ ਤੇ ਤਸ਼ੱਦਦ ਬਹੁਤ ਮਤਲਬ ਬੁਰੀ ਤਰ੍ਹਾਂ ਮਤਲਬ ਕਾਫੀ ਬੇਅਦਬੀ ਜਿਵੇਂ ਹਨਾ, ਕੇਸ ਫੜ ਫੜ ਕੇ, ਖਿੱਚ ਖਿੱਚ ਕੇ, ਧਰੂ ਧਰੂ ਕੇ ਕੀਤਾ।
ਹਾਂ, ਡਾਂਗ ਬਾਹਾਂ ਮਰੀਆਂ। ਹਾਂ, ਸ਼ਸਤਰ ਵੀ ਖਿੱਚ- ਉਹ ਮੈਂ ਸੁਣਿਆ ਵੀ ਸ਼ਸਤਰ ਵੀ ਲੈ ਗਏ ਸੀ ਉਹਨਾਂ ਦੇ ਸਿੰਘਾਂ ਦੇ।
ਹਾਂਜੀ ਵੀਰ ਜੀ, ਬਿਲਕੁਲ, ਕਿਉਂਕਿ ਕਾਫੀ ਵੱਡੇ ਪੱਧਰ ਤੇ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਸੀਗਾ ਕੱਲ, ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਨੇ ਪਹਿਲੇ ਹੀ ਤਿਆਰੀ ਕੀਤੀ ਹੋਈ ਸੀ ਤੇ ਉਹ ਇੱਕਦਮ ਮਤਲਬ ਜਿਵੇਂ ਇੱਕ ਇੱਕ ਨੂੰ ਕਹਿੰਦੇ ਨੇ ਵੀ ਆਪਣਾ ਦਸ ਦਸ ਵੀਹ ਵੀਹ ਜਾਣੇ ਝੜਪ ਪੈਂਦੇ ਸੀ ਤੇ ਮੋਢਿਓਂ ਫੜ ਲੈਣਾ, ਪਿੱਛੋਂ ਫੜ ਲੈਣਾ ਤੇ ਕਰ ਲੈਣਾ, ਤੇ ਕੁਝ ਸਿੰਘ ਆਪਣੇ ਫੱਟੜ ਵੀ ਹੋਏ ਆ, ਜਿਹਦੇ ਚ ਉਹਦੇ ਵੀਰ ਦੀ ਬਾਹਾਂ ਵੀ ਟੁੱਟ ਗਈਆਂ ਜੀ।
ਅੱਛਾ ਜੀ,
ਹਾਂਜੀ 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 ਕੁਝ ਸਾਡੇ ਫੱਟੜ ਹੋਏ
ਅੱਛਾ ਜੀ।
ਕੋਲ ਹੀ ਬੈਠਾ ਲੈਕਚਰ
ਨੇ ਬੰਦੇ ਤੇ ਅਸੀਂ ਇਹ ਵੀ ਪ੍ਰਸ਼ਾਸਨ ਦੇ ਅੱਗੇ ਲੈ ਕੇ ਆਵਾਂਗੇ ਛੇਤੀ ਵੀ ਸਾਡੇ ਕਿੰਨੇ ਬੰਦੇ ਫੱਟੜ ਨੇ ਤੇ ਅੱਗੇ ਸਾਨੂੰ ਕੀ ਇਹਨਾਂ ਨਾਲ ਆਪਾਂ ਆਪਾਂ ਨਾਲ ਗੱਲਬਾਤ ਕਰਾਂਗੇ ਇਸ ਬਾਰੇ।
ਹੂੰ। ਫਿਰ ਜੇ ਜੇ ਇੰਨੀਆਂ ਗੱਲਾਂ ਹੋਈਆਂ ਨੇ, ਚਲੋ ਪ੍ਰਸ਼ਾਸਨ ਨੇ ਪੁੱਛਣਾ ਨਹੀਂ ਪੁੱਛਣਾ ਉਹ ਤਾਂ ਬਾਅਦ ਦੀ ਗੱਲਾਂ, ਪਰ ਜਿਹੜਾ ਮੋਰਚੇ ਦੇ ਮੋਹਤਬਾਰ ਬੰਦੇ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਆ ਕੇ ਕਿਉਂਕਿ ਕਿੰਨੇ ਬੰਦੇ ਸੱਟ ਲੱਗੀ ਉਹਨਾਂ ਦਾ ਇਲਾਜ ਕਰਾਇਆ ਜਾਵੇ, ਉਹਨਾਂ ਨੂੰ ਦੇਖਿਆ ਜਾਵੇ, ਕਿਸੇ ਦੇ ਸ਼ਸਤਰ ਖੋਏ ਗਏ ਉਹ ਵਾਪਸ ਕਰਾਏ ਜਾਣ। ਮਤਲਬ ਮੈਂ ਸ਼ਾਮ ਤੱਕ ਕੋਈ ਕਿਸੇ ਨੇ ਪੁੱਛਦਾ ਜਾਂ ਅੱਜ ਸਾਰਾ ਦਿਨ ਕਿਸੇ ਨੇ?
ਵੀਰ ਜੀ, ਮੋਤਬਾਰ ਬੰਦੇ ਤੇ ਆ ਕੇ ਇੱਥੇ ਇਹੀ ਗੱਲ ਕਰ ਰਹੇ ਨੇ ਦੁਪਹਿਰ ਦੇ ਵੀ ਭਾਈ ਕਿਸੇ ਤਰ੍ਹਾਂ ਇਹਨੂੰ ਤੁਸੀਂ ਚੁੱਕ ਲਓ, ਕਿਉਂਕਿ ਇਸ ਪੁਲਿਸ ਨੇ ਸਾਡੀਆਂ ਕੁਝ ਗੱਡੀਆਂ, ਕੁਝ ਟਰੈਕਟਰ ਵੀ ਫੜੇ ਹੋਏ ਨੇ ਤੇ ਇਹ ਪ੍ਰਬੰਧਕ ਇਹ ਗੱਲ ਕਹਿ ਰਹੇ ਨੇ ਜੇ ਤੁਸੀਂ ਇਹ ਖੋਲ ਦਿੰਦੇ ਹੋ ਤੇ ਉਹ ਗੱਡੀਆਂ ਛੱਡ ਦੇਣਗੇ।
ਹੂੰ ਹੂੰ ਅੱਛਾ ਅੱਛਾ।
ਮੈਂ ਕਿਹਾ ਗੱਡੀਆਂ ਤੇ ਵੈਸੇ ਵੀ ਛੱਡ ਦੇਣੀਆਂ ਉਹਨਾਂ ਨੇ, ਜ਼ਿਆਦਾ ਗੱਲ ਹੈ ਜੋ ਵੀ ਉਹਨਾਂ ਨੇ ਕਰਨਾ ਆਪਣਾ ਉਹਨਾਂ ਦਾ ਪ੍ਰੋਸੀਡਿੰਗਸ ਨੇ ਉਹ ਕਰਕੇ ਉਹਨਾਂ ਨੇ ਕਰ ਦੇਣੀ ਹੈ, ਹਨਾ ਜੀ।
ਬਿਲਕੁਲ
ਪਰ ਆਪਾਂ ਜਿਹੜੀ ਗੱਲ ਹੈਗੀ ਹੈ ਵੀ ਇਹਨੂੰ ਆਪਾਂ ਪੁਰਾਣੇ ਵਾਂਗੂ ਹੀ ਮੋਰਚੇ ਨੂੰ ਕਰਨਾ ਚਾਹੁੰਦੇ ਹਾਂ। ਮੋਰਚਾ ਬੰਨਣ ਨਾਲ ਹੁੰਦਾ, ਖੁੱਲਣ ਨਾਲ ਥੋੜ੍ਹੀ ਹੁੰਦਾ। ਜਿਹੜਾ ਖੁੱਲ੍ਹ ਹੀ ਗਿਆ ਤੇ ਉਹ ਮੋਰਚਾ ਕਾਹਦਾ ਆ? ਇਸ ਕਰਕੇ ਬੰਨਣ ਵਾਲੀ ਖੇਡ ਆ, ਆਪਾਂ ਇਹਨੂੰ ਫੇਰ ਦੁਬਾਰਾ ਬੰਨਣਾ ਚਾਹੁੰਦੇ ਹਾਂ ਤੇ ਸਾਰੇ ਪੰਥ ਨੂੰ, ਸਾਰੇ ਆਪਾਂ ਸਿੱਖ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ ਤੇ ਬੰਦੀ ਸਿੰਘਾਂ ਦੀ ਜਿਹੜੀ ਗੱਲ ਹੈ ਵਰਲਡ ਪੱਧਰ ਤੇ ਚੱਕੀ ਜਾਵੇ।
ਬਿਲਕੁਲ। ਜੇ ਤੁਹਾਡੇ ਮਨ 'ਚ ਇਹੀ ਆ ਕਿ ਰਸਤਾ ਬੰਦ ਕਰਨ ਦਾ, ਤੁਸੀਂ ਇਹੀ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਹੋ ਕਿ ਆਪਾਂ ਸਾਡੀਆਂ ਮੰਗਾਂ ਮੰਨੀਆਂ ਜਾਣ, ਜਿਹੜੀਆਂ ਤੁਸੀਂ ਕਹੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ।
ਬਿਲਕੁਲ, ਬੜੀਆਂ ਜਾਇਜ਼ ਮੰਗਾਂ ਨੇ ਵੀਰ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਤੁਹਾਨੂੰ ਪਤਾ ਹੀ ਪੰਜ ਸੌ ਤੋਂ ਵੱਧ ਬੇਅਦਬੀ ਹੋ ਗਈ ਪਿਛਲੇ ਦਸ ਸਾਲ 'ਚ ਤੇ ਲਗਾਤਾਰ ਅਜੇ ਵੀ ਜਾਰੀ ਨੇ।
ਹੂੰ
ਤੇ ਅਸੀਂ ਚਾਹੁੰਦੇ ਹਾਂ ਕੋਈ ਵੀ ਗ੍ਰੰਥ ਧਾਰਮਿਕ ਗ੍ਰੰਥ ਹੈ ਤੇ ਆਪਾਂ ਆਪਣੇ ਸਿੱਖਾਂ ਤੇ ਸਿੱਖ ਹੋਣ ਕਰਕੇ ਆਪਾਂ ਆਦਿ ਗੁਰੂ ਗ੍ਰੰਥ ਸਾਹਿਬ ਦੇ ਪੁੱਤਰ ਹਾਂ ਤੇ ਅਸੀਂ ਉਹ ਬਾਣੀ ਪੜ੍ਹਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਜਿਹਨੂੰ ਆਪਾਂ ਗੁਰਤਾ ਗੱਦੀ ਮਹਾਰਾਜ ਨੇ ਦਿੱਤੀ ਹੈ ਤੇ ਉਹਦੇ ਲਈ ਅਗਰ ਕੋਈ ਵੀ ਬੇਅਦਬੀ ਕਰਦਾ ਤੇ ਉਹਦੇ ਲਈ ਕਾਨੂੰਨ ਬਦਲਿਆ ਜਾਵੇ।
ਹੂੰ
ਠੀਕ ਹੈ, ਤੁਸੀਂ ਇੰਨੀਆਂ ਸੋਧਾਂ ਕਰਦੇ ਹੋ, ਜੇ ਸਿੱਖਾਂ ਲਈ ਇੱਕ ਸੋਧ ਕਰ ਦੋਗੇ ਤੇ ਕਿਤੇ ਨਹੀਂ ਕੁਝ ਵਿਗੜ ਜਾਣਾ। ਜੇ ਭਰਾ ਕਹਿੰਦੇ ਹੋ ਨਾ ਤੇ ਭਰਾਵਾਂ ਨੂੰ ਬੜਾ ਕੰਮ ਕਰਕੇ ਦਿਖਾਓ।
ਬਿਲਕੁਲ ਜੀ। ਹਾਂਜੀ ਗੱਲ
ਭਰਾ ਕਦੀ ਗੋਲੇ ਨਹੀਂ ਮਾਰਦੇ ਵੀਰ ਜੀ। ਇੱਕ ਮੈਨੂੰ ਗੱਲ ਯਾਦ ਆ ਗਈ, ਦੋ ਭਰਾ ਨੇ, ਕੋਈ ਮਸਲਾ ਬਣ ਗਿਆ, ਬਹਿ ਕੇ ਗੱਲ ਕੀਤੀ ਜਾ ਸਕਦੀ ਹੈ, ਵੱਡੇ ਬਿਠਾ ਦਿੰਦੇ ਨੇ ਜਾਂ ਕੋਈ ਨਾ ਕੋਈ ਜਰੀਆ ਬਣ ਜਾਂਦਾ।
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ।
ਇੱਕ ਭਰਾ ਨੇ ਜੇ ਬੰਬ ਚਲਾਤੇ ਫਿਰ ਕੌਣ ਕੌਣ ਬੈਠੇਗਾ? ਫੇਰ ਨਹੀਂ ਬਹਿ ਸਕਦੇ। ਇਸ ਕਰਕੇ ਬੰਬਾਂ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਭਰਾਵਾ ਥੋੜਾ ਜਿਹਾ ਧਿਆਨ ਰੱਖੋ ਇੱਥੇ।
ਹੂੰ ਧਿਆਨ ਰੱਖੋ।
ਜ਼ਿਆਦਾ ਜੇ ਤੁਸੀਂ ਦਲੇਰ ਆ ਨਾ ਤੇ ਪਾਕਿਸਤਾਨ ਦੇ ਜਾ ਕੇ ਚਲਾਓ, ਚਾਈਨਾ ਦੇ ਜਾ ਕੇ ਚਲਾਓ, ਫਿਰ ਆਪਾਂ ਮੰਨੀਏ ਤੁਹਾਨੂੰ।
ਹੂੰ
ਐਵੇਂ ਵੀਰ ਜੀ ਟੋਪੀ ਪਾ ਕੇ ਇੱਕ ਕਮਿਊਨਿਟੀ ਅੱਜ ਦੂਜੀ ਕਮਿਊਨਿਟੀ ਨੂੰ ਘੂਰ ਘੂਰ ਕੇ ਜਿੱਦਾਂ ਦੇਖ ਰਹੀ ਹੈ, ਜਿੱਦਾਂ ਇਹ ਟੋਪੀਆਂ ਪਾ ਕੇ, so this is very wrong.
ਹੂੰ
ਇਹ ਇਹਨਾਂ ਨੂੰ ਥੋੜਾ ਜਿਹਾ ਚਾਹੀਦਾ ਵਾ ਥੋੜਾ ਜਿਹਾ ਸੰਭਲ ਕੇ ਚੱਲੋ। ਇਹ ਬੰਬ ਜਿਹੜੇ ਤੁਸੀਂ ਮਾਰੇ ਨੇ ਮਹਿੰਗੇ ਪੈਣੇ ਤੁਹਾਨੂੰ ਇਹ।
ਹਾਂਜੀ, ਇਹ ਪੰਥ ਹੈ, ਇਹ ਕਿਸੇ ਨੂੰ ਨਹੀਂ ਛੱਡਦਾ।
ਤੁਸੀਂ
ਜ਼ਕਰੀਏ ਖਾਨ ਦਾ ਟਾਈਮ ਆਇਆ, ਅਹਿਮਦ ਸ਼ਾਹ ਅਬਦਾਲੀ ਦਾ ਟਾਈਮ ਆਇਆ, ਕਿਹੜਾ ਕਿਹੜਾ ਨਹੀਂ ਆਇਆ ਜੀ।
ਹੂੰ ਹਾਂਜੀ ਬਿਲਕੁਲ
ਫਿਰ ਖਾਲਸੇ ਨੇ ਵੀਰ ਜੀ ਮੂੰਹ ਦੇ ਮੁੱਦੇ ਮਾਰਿਆ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਸਾਡੇ ਨਾਲ ਐਵੇਂ ਬਿਨਾਂ ਗੱਲ ਤੇ ਨਾ ਅੜਿਆ ਜੇ, ਠੀਕ ਹੈ ਨਾ?
ਬਿਲਕੁਲ ਜੀ,
ਤੇ ਜੇ ਐਵੇਂ ਅੜੋਗੇ ਤੇ ਕੁੱਲਾਂ ਦੀਆਂ ਕੁੱਲਾਂ ਗਰਕਦੀਆਂ ਹੁੰਦੀਆਂ ਨੇ।
ਬਿਲਕੁਲ ਜੀ,
ਤੇ ਇਸ ਕਰਕੇ ਥੋੜਾ ਜਿਹਾ ਦੇਖ ਕੇ।
ਬਿਲਕੁਲ।
ਜੀ।
ਜੇ ਦੇਖਿਆ ਜਾਏ ਤੇ ਪਾਵਰ ਦਾ ਗਲਤ ਯੂਜ਼ ਨਾ ਕੀਤਾ ਜਾਵੇ, ਕਿਉਂਕਿ ਤੁਸੀਂ ਵੀ ਆਰਾਮ ਨਾਲ ਵੱਧ ਰਹੇ ਸੀ ਪਰ ਰੋਕਿਆ ਗਿਆ, ਫਿਰ ਜੋਸ਼ ਵੱਧ ਗਿਆ ਤੇ ਸਾਰੀ ਚੀਜ਼ਾਂ ਹੋਈਆਂ ਉਸ ਕੱਲ੍ਹ ਦੇ ਮਾਮਲੇ ਦੇ ਵਿੱਚ।
ਨਾ ਕੀਤਾ ਜਾਵੇ ਜੀ। ਹਾਂ ਬਿਲਕੁਲ, ਪਰ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਭਰਾ ਹੈਗੇ ਹੋ ਤੇ ਭਰਾ ਬਣ ਕੇ ਰਹੋ ਹਜੇ ਵੀ।
ਬਿਲਕੁਲ।
ਜੇ ਅਗਰ ਤੁਸੀਂ ਚਾਹੁੰਦੇ ਹੋ, ਜੇ ਅਗਰ ਤੁਸੀਂ ਮੇਰੇ ਤੋਂ ਐਕਸਪੈਕਟ ਕਰਦੇ ਹੋ ਕਿ ਮੈਂ ਭਰਾ ਵਰਗੀ ਬੋਲੀ ਬੋਲਾਂ ਤੇ ਭਰਾ ਵਰਗਾ ਕਿਰਦਾਰ ਨਿਭਾਵਾਂ, ਤੁਹਾਨੂੰ ਵੀ ਭਰਾ ਬਣਨਾ ਪਏਗਾ।
ਬਿਲਕੁਲ ਜੀ।
ਐਵੇਂ ਜੇ ਵਿਤਕਰਾ ਕਰ ਕਰਕੇ ਤੁਸੀਂ ਆਪ ਹੀ ਬਾਰਡਰ ਲਾਈਨ ਖਿੱਚੀ ਜਾ ਰਹੇ ਹੋ, ਔਰ ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗ ਰਿਹਾ ਵੀ ਇਹ ਕਿਹੜੇ ਆਖੇ ਚੱਲੇ ਚੱਲ ਰਿਹਾ ਕੰਮ।
ਹੂੰ ਬਿਲਕੁਲ। ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਧਰਲੇ ਪਾਸੇ ਬੰਮ ਸੁੱਟਣਾ ਬੜੀ ਵੱਡੀ ਮੰਦਭਾਗੀ ਘਟਨਾ ਹੈ ਜੀ। ਇਹ ਬੇਅਦਬੀ ਹੋਈ ਬਹੁਤ ਤਗੜੀ ਵੀ ਉਹਦੇ ਤੇ ਬੰਮ ਸੁੱਟ ਦੇਣਾ, ਕਿਉਂਕਿ ਜੇ ਤੁਹਾਡੀ ਬੰਦਿਆਂ ਨੂੰ ਰੋਕਣ ਦਾ ਤਰੀਕਾ, ਹਰ ਤਰੀਕਾ ਉਹਨਾਂ ਕੋਲ ਸਾਰਾ ਕੁਝ ਹੈਗਾ ਰੋਕਣ ਦਾ, ਫਿਰ ਬੰਮ ਸੁੱਟ ਕੇ ਕੀ ਸਾਈਨ ਆਫ ਦੇ ਰਹੇ ਸੀ ਕਿ ਵੀ ਡਰਾਣਾ?
ਬਿਲਕੁਲ। ਨਾਲੇ ਵੀਰ ਜੀ ਜਿਹੜਾ ਆਪਣਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹਦੀ ਕੋਠੀ ਚੰਡੀਗੜ੍ਹ ਹੈ।
ਹਾਂਜੀ ਹਾਂਜੀ
ਇਹ ਚੰਡੀਗੜ੍ਹ ਹੀ ਜਾਵਾਂਗੇ ਨਾ ਬਾਈ ਜੀ। ਜੇ ਪੰਜਾਬ 'ਚ ਕਿਤੇ ਰੱਖ ਲਓ, ਇੱਥੇ ਲਾਗੇ ਛਾਗੇ ਮੋਹਾਲੀ ਕਿਤੇ ਸਾਡੇ, ਅਸੀਂ ਉੱਥੇ ਕੀ ਕਰਨਾ ਜਾ ਕੇ, ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ।
ਉੱਥੇ ਚੱਲ ਜਾਓ। ਹੂੰ
ਪਰ ਚਲੋ ਚੰਡੀਗੜ੍ਹ ਜਿਹੜੀ ਆਪਣੀ ਪੰਜਾਬ ਦੀ ਕੈਪੀਟਲ ਹੈ, ਰਾਜਧਾਨੀ ਹੈ, ਉੱਥੇ ਅਗਰ ਮੁੱਖ ਮੰਤਰੀ ਦਾ ਵਾਸ ਹੈ ਤੇ ਅਸੀਂ ਚਾਹੁੰਦੇ ਹਾਂ ਉਹਦੇ ਨਾਲ ਬਹਿ ਕੇ ਗੱਲ ਕਰ ਲਈਏ। ਕਦੋਂ ਹੁਣ ਦੋ ਸਾਲ ਹੋ ਗਏ ਵੀਰ ਜੀ, ਮੁੱਖ ਮੰਤਰੀ ਸਾਡਾ ਨਾ, ਉਹਨੂੰ ਵੀ ਚਾਹੀਦਾ ਸਾਡੇ ਨਾਲ ਬਹਿ ਕੇ ਗੱਲ ਕਰ ਲੇ।
ਹੂੰ ਹੂੰ
ਇੱਥੋਂ ਦਸ ਗਿਆਰਾਂ ਬੰਦੇ ਮੈਂਬਰੀ ਤੁਹਾਡੇ ਕੋਲ ਕਮੇਟੀ ਆ ਜੇ, ਸਾਡੀ ਜਿਹੜੀ ਮੰਗਾਂ ਨੇ ਇੱਕ ਵਾਰੀ ਸੁਣ ਤੇ ਲੈ ਬਾਈ, ਬਾਈ ਬਣ ਕੇ ਇੱਕ ਵਾਰੀ ਬਹਿ ਕੇ ਸੁਣ ਤਾਂ ਲੈ, ਕਰਨੀ ਨਹੀਂ ਕਰਨੀ ਉਹ ਬਾਅਦ ਦੀ ਗੱਲ ਹੈ।
ਹੂੰ
ਤੂੰ ਤਾਂ ਮਤਲਬ ਗੱਲ ਸੁਣਨ ਤੋਂ ਪਹਿਲਾਂ ਹੀ ਭੱਜੀ ਜਾਂਦਾ ਯਾਰ, ਭੱਜ ਕੇ ਜਾਣਾ ਕਿੱਥੇ ਹੈ?
ਮੰਗਾਂ ਕਿੱਡੀਆਂ ਕੋ ਤਕੜੀਆਂ ਨੇ ਭਾਜੀ, ਦੇਖਿਆ ਜਾਏ ਤੇ ਮੰਗ ਗੱਲ ਕਰਨ ਦੇ ਵਿੱਚ ਕੀ ਹਰਜ ਹੈ?
ਕੁਛ ਵੀ ਨਹੀਂ ਹੈਗਾ ਭਾਜੀ, ਕੁਛ ਘੰਟਿਆਂ ਦੇ ਵਿੱਚ ਹੱਲ ਹੋ ਸਕਦਾ ਜੇ ਚਾਹੁੰਦੇ ਨੇ ਤੇ, ਜੇ ਚਾਹਣ, ਜੇ ਨੀਤ ਹੈ। ਪਰ ਇਹਨਾਂ ਦੀ ਨੀਤ ਬਦਨੀਤ ਹੈ ਵੀਰ ਜੀ, ਮੈਂ ਬਾਰ-ਬਾਰ ਕਹਿਣਾ, ਇਹ ਭਗਵੰਤ ਮਾਨ ਤੇ ਮੋਦੀ ਹੋਰਾਂ ਦੀ ਨੀਤ ਹੈ ਨਾ ਜਿਹੜੀ, ਇਹ ਜਕਰੀ ਵਾਲੀ ਹੋ ਗਈ।
ਬਿਲਕੁਲ।
ਹਾਂ, ਬਸ ਖੂਨ ਪੀਣ ਦੇ ਆਦੀ ਹੋ ਗਏ ਨੀ ਵੀਰੇ, ਤੇ ਖੂਨ ਬੀਜੋ, ਇਹ ਬੀਜੋਗੇ ਨਾ ਖਾਣਾ ਵੀ ਪੈਣਾ।
ਦੇਖ ਫਿਰ ਹਾਂਜੀ, ਇਹ ਰਸਤਾ ਫਿਰ ਏਦਾਂ ਹੀ ਬੰਦ ਰਹੂਗਾ ਜਦੋਂ ਤੱਕ
ਰਸਤਾ ਤੇ ਬੰਦ ਹੀ ਹੈ ਵੀਰ ਜੀ, ਸਾਰੇ ਭਰਾ ਏਦਾਂ ਹੀ ਤਿਆਰ ਬਰ ਤਿਆਰ ਨੇ, ਸਾਨੂੰ ਭਰਾਵਾਂ ਦੀ ਲੋੜ ਹੈ ਬਸ।
ਠੰਡ ਦਾ ਮੌਸਮ ਹੈ ਭਾਜੀ, ਬਹੁਤ ਹੀ ਰਾਤਾਂ ਤੁਹਾਨੂੰ ਪਤਾ ਚੱਲ ਰਹੀ।
ਕੋਈ ਗੱਲ ਨਹੀਂ, ਇੱਥੇ ਆਪਾਂ ਪੈਣਾ ਹੈ ਜੀ, ਇੱਥੇ ਆਰਾਮ ਕਰਾਂਗੇ।
ਬਿਲਕੁਲ।
ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਾਡਾ ਸਾਥ ਦਿਓ ਰਲ ਕੇ। ਜਦੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਹੋਇਆ, ਉਧਰ ਗੋਲੇ ਚੱਲੇ ਤੇ ਸਾਰੇ ਪਰਿਵਾਰ ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ ਚੋਂ, ਹਰਿਆਣੇ ਚੋਂ ਆ ਕੇ ਉੱਥੇ ਬਹਿ ਗਏ, ਮੋਰਚਾ ਤਗੜਾ ਕਰਤਾ।
ਹੂੰ
ਇੱਕ ਪਾਸੇ ਟੈਂਟ ਲੱਗੇ ਸੀ, ਉਹਨਾਂ ਨੇ ਦੂਜੇ ਪਾਸੇ ਵੀ ਲਾਤੇ। ਅਸੀਂ ਵੀ ਇਹੀ ਚਾਹੁੰਦੇ ਹਾਂ, ਇੱਥੇ ਵੀ ਗੋਲੇ ਚੱਲੇ ਆ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਰੋਡ ਬਲੌਕ ਕਰਕੇ ਇੱਥੇ ਤੰਬੂ ਲਾਏ ਜਾਣ ਤੇ ਇਹਨੂੰ ਮੋਰਚੇ ਨੂੰ ਵਧਾਇਆ ਜਾਵੇ।
ਬਿਲਕੁਲ ਬਿਲਕੁਲ। ਕੌਮ ਤੋਂ ਇਹੀ ਮੰਗ ਕੀਤੀ ਜਾ ਰਹੀ ਹੈ ਵੀ ਤੁਸੀਂ ਸਾਡਾ ਸਾਥ ਦਿਓ। ਤੇ ਤੁਸੀਂ ਦੇਖੋ ਇਧਰਲੇ ਪਾਸੇ ਵੀ ਪ੍ਰਸ਼ਾਦਾ ਵੀ ਇੱਥੇ ਛਕਿਆ ਜਾ ਰਿਹਾ ਸਿੰਘਾਂ ਵੱਲੋਂ ਹਨ। ਤੇ ਆ ਵੀਰ ਦੀ ਬਾਂਹ ਟੁੱਟੀ ਹੈ, ਉਹ ਦਿਖਾ ਦੇਣਾ ਥੋੜੇ ਜਿਹੀ ਹਨਾ, ਆ ਸਿੰਘ ਦੀ ਆਪਾਂ ਦਿਖਾ ਦਿੰਦੇ ਥੋੜਾ ਜਿਹਾ ਇੱਧਰਲੇ ਪਾਸੇ ਹੋ ਕੇ। ਤੇ ਸਿੰਘਾ ਕੀ ਹਾਲ ਨੇ? ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਬਾਂਹ ਤੇ ਸੱਟ ਲੱਗੀ ਤੁਹਾਡੇ?
ਹਾਂਜੀ, ਬਾਂਹ ਤੇ ਸਰ।
ਦਿਖਾ ਦਿਓ ਮਾੜਾ ਜਿਹਾ ਕੈਮਰੇ ਦੇ ਸਾਹਮਣੇ ਦਿਖਾ ਦਿਓ, ਲੋਕ ਇਹ ਨਾ ਸਮਝਣ ਕਿ ਬਿਨਾਂ ਗੱਲ ਤੋਂ। ਦੇਖੋ ਤੁਸੀਂ ਇਹ ਕੱਲ ਜਿਹੜੀ ਇਹਨਾਂ ਨਾਲ ਤਸ਼ੱਦਦ ਹੋਇਆ, ਜਿਹੜੇ ਲਾਠੀ ਚਾਰਜ ਹੋਇਆ। ਵੀਰ, ਫਿਰ ਕਿੱਦਾਂ ਸੱਟ ਲੱਗੀ ਤੁਹਾਡੇ? ਮਤਲਬ ਕਿ ਤੁਸੀਂ ਕੀ ਕਰ ਰਹੇ ਸੀ ਉੱਥੇ?
ਉੱਥੇ ਕਹਿੰਦੇ ਤੇ ਨਾ ਵੀ ਤੁਸੀਂ ਸ਼ਸਤਰ ਲੈ ਕੇ ਘੁੰਮਦੇ ਐ, ਇਹ ਸ਼ਸਤਰ ਪਹਿਰੇ 'ਚ ਕਰਾ ਦਿਓ।
ਅੱਛਾ ਜੀ,
ਮੈਂ ਕਿਹਾ ਜੀ ਨਹੀਂ ਜੀ, ਇਹਦਾ ਬਾਬੇ ਕੇ ਸ਼ਸਤਰ ਹੈ, ਸਾਨੂੰ ਦੇ ਵੇ ਆ, ਚਲਾਣੇ ਨਹੀਂ ਹੈਗੇ ਅਜੇ, ਵੀ ਅਸੀਂ ਨਹੀਂ ਜਮ੍ਹਾਂ ਕਰਾਣੇ ਤੁਹਾਡੇ, ਅਸੀਂ ਮਾਰਨ ਥੋੜ੍ਹੀ ਆਏ ਕਿਸੇ ਕੇ, ਵੀ ਅਸੀਂ ਤਾਂ ਅੱਗੇ ਜਾਣਾ ਸੀ ਐਮ ਹਾਊਸ।
ਅੱਛਾ ਜੀ,
ਉਹ ਕਹਿੰਦੇ ਨਹੀਂ ਜੀ, ਤੁਸੀਂ ਮਾਰੂਗੇ ਕਿਸੇ, ਗੱਲਬਾਤ ਚੱਲਦੀ ਸੀ। ਮੌਕੇ 'ਤੇ ਉਹਨਾਂ ਨੇ ਲਾਠੀ ਚਾਰਜ ਕਰਤੀ, ਸ਼ਸਤਰ ਵੀ ਉਹਨਾਂ ਨੇ ਲੈ ਲਏ ਜੀ ਫਿਰ।
ਅੱਛਾ, ਸ਼ਸਤਰ ਵੀ ਲੈ ਲਿਆ।
ਹਾਂ, ਸ਼ਸਤਰ ਵੀ ਨਹੀਂ ਦੇ ਸਾਡੇ, ਟਰੈਕਟਰ ਵੀ ਅੰਦਰ, ਸਮਾਨ ਵੀ ਅੰਦਰ।
ਦੇਖੋ ਤੁਸੀਂ ਭਾਈ ਸਾਹਿਬ, ਇਹਨਾਂ ਸੱਟਾਂ ਵੀ ਲੱਗੀਆਂ ਸਿੰਘਾਂ ਦੇ। ਸ਼ਸਤਰ, ਤੁਹਾਡੇ ਸ਼ਸਤਰ ਵੀ ਖੋਲੇ ਉਹਨਾਂ ਨੇ?
ਹਾਂ, ਸ਼ਸਤਰ ਵੀ ਉਹਨਾਂ ਨਹੀਂ, ਆਪਣੇ ਕੋਲ ਸ੍ਰੀ ਸਾਹਿਬ ਹੈ ਤੀ, ਬਾਕੀ ਉਹ ਦੋ ਸ਼ਸਤਰ ਉਹਨਾਂ ਨੇ ਪੈਰੇ 'ਚ ਲੈ ਲਏ ਤੇ ਵਾਪਸ ਨਹੀਂ ਕਰੇ ਉਹਨਾਂ ਨੇ ਹਜੇ ਤੱਕ।
ਅੱਛਾ, ਓਕੇ, ਠੀਕ ਆ। ਦੇਖੋ ਤੁਸੀਂ, ਇੱਥੇ ਹੀ ਰਾਤ ਨੂੰ ਹਨਾ ਇੱਥੇ ਅੱਗ ਸੇਕੀ ਜਾ ਰਹੀ ਆ ਤੇ ਸਿੰਘਾਂ ਦਾ ਡਟੇ ਹੋਏ ਆ। ਉਧਰਲੇ ਪਾਸੇ ਦੇਖੋ ਤੁਸੀਂ, ਪਰਲੇ ਸਾਈਡ ਬਿਸਤਰੇ ਵੀ ਇੱਥੇ ਲੱਗੇ ਹੋਏ, ਰਸਤਾ ਬੰਦ ਆ। ਤੇ ਮੰਗਾਂ ਕੋਈ ਵੱਡੀਆਂ ਨਹੀਂ ਹੈਗੀਆਂ, ਗੱਲਬਾਤ ਕੀਤੀ ਜਾ ਸਕਦੀ ਆ, ਸੁਲਝਾਇਆ ਜਾ ਸਕਦਾ। ਇਹ ਵੀ ਤਾਂ ਰੋਕਿਆ ਗਿਆ ਕਿਉਂਕਿ ਉਹਨਾਂ ਨੇ ਕੱਲ ਜਿਹੜੇ ਆਂਸੂ ਗੈਸ ਦੇ ਗੋਲੇ ਚੱਲੇ, ਬੁਛਾਰਾਂ ਪਈਆਂ, ਇਸ ਕਰਕੇ ਇਹ ਰਸਤਾ ਰੋਕਿਆ ਗਿਆ। ਜੁੜੇ ਰਹੋ ਇਸ ਪੇਜ ਨਾਲ, ਜਰੂਰ ਆਪਾਂ ਹੋਰ ਵੀ ਖਬਰਾਂ ਤੁਹਾਨੂੰ ਕੌਮੀ ਮੋਰਚੇ ਦੀਆਂ ਸਾਂਝੀਆਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।